ਫਿਰ ਖੰਘ ਨੇ ਰਸਤਾ ਆਇਆ ਇਹਨੂੰ।
ਤੁਸੀਂ ਦੇਖ ਸਕਦੇ ਬਾਬੇ ਕੋ ਆਸ਼ੀਰਵਾਦ ਲੈਣ ਲਈ ਪਹੁੰਚ ਵੀ ਗਏ ਆ।
ਫੋਨ ਕਰ ਲਓ ਮਿੱਤਰੋ ਸਾਇਲੈਂਟ।
ਸਮਾਨ ਰੈਡੀ ਕਰਦੇ ਪਏ ਆ, ਪਕਾਨੇ ਭਗੋਨੇ ਲਾ ਰਹੇ ਆ, ਓਕੇ ਰਿਪੋਰਟ ਪੂਰੀ ਕਰਨੀ ਆ ਕਿ ਹੈ ਹੀ ਨਹੀਂ ਸਾਨੂੰ। ਉਹ ਵੀ ਕਹਿੰਦੇ ਐਂਦੀ ਹੋ ਜਾਓ ਕਿਉਂ। ਬਾਕੀ ਜੇ ਤੁਸੀਂ ਇਹ ਕਹੋਗੇ ਸਾਨੂੰ ਕਮੈਂਟਾਂ ਤੇ ਤਾਂ ਅਸੀਂ ਸਪੈਸ਼ਲ ਵੀਡੀਓ ਇੱਥੇ ਬਣਾਵਾਂਗੇ। ਜਿਆਦੀ ਗੱਲ ਨਾ ਇੱਥੇ ਸਪੈਸ਼ਲ ਵੀਡੀਓ ਬਣਾ ਦਾਂਗੇ। ਉਹ ਲੋਕ ਵੇਖ ਰਹੇ ਤੇ
ਉਹ ਦੱਸ ਵੀ ਭਗਤਾ, ਹੁਣ ਤੂੰ ਕੀ ਚਾਹੁੰਦਾ ਏ?
ਬਾਬਾ ਜੀ, ਮੇਰੇ ਮੁੰਡੇ ਦਾ ਵਿਆਹ ਨਹੀਂ ਹੋਣ ਡਿਆ।
ਜੀ ਕਿਵੇਂ ਹੋ? ਵਧੀਆ ਹੋ ਗਏ। ਤੇ ਅੱਜ ਦਾ ਵਲੌਗ ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ। ਅੱਜ ਆਪਣੀ ਫੇਰ ਬਣ ਰਹੀ ਆ ਵੀਡੀਓ, ਅੱਜ ਆਪਣੀ ਬਣ ਰਹੀ ਆ ਵੀਡੀਓ ਬਾਬਿਆਂ ਤੇ, ਠੀਕ ਆ। ਤੇ ਤੁਸੀਂ ਦੇਖ ਸਕਦੇ ਮੇਰੇ ਕੱਪੜੇ ਤੇ ਦੇਖ ਸਕਦੇ ਤੁਸੀਂ। ਹੁਣ ਆਪਾਂ ਕਰਨ ਲੱਗੇ ਆ ਕੱਪੜੇ ਚੇਂਜ, ਠੀਕ ਆ। ਤੇ ਸਮਾਨ ਵੀ ਲੈਣ ਦਾ ਰੈਡੀ ਹੋਇਆ ਸਾਰਾ ਕੁਝ, ਚਾਦਰਾਂ ਵੀ ਲਿਆਂਦੀਆਂ, ਠੀਕ ਆ। ਕੁੜਤਾ ਕਰਤਾ ਵੀ ਪਿਆ ਆ, ਕੰਮ ਕਰਨ ਲੱਗੇ ਸੈੱਟ ਵੈਟ, ਠੀਕ ਆ। ਮੋਟਰਸਾਈਕਲ ਵੀ ਕੱਢ ਲਏ ਆ ਦੋਵੇਂ, ਠੀਕ ਆ। ਤੇ ਅੰਕਲ ਵੀ ਚਿੱਲ ਪੂਰਾ ਕਰਦੇ ਪਏ, ਅੰਕਲ ਵੀ ਰੈਡੀ ਹੋ ਚੱਲੇ ਆ, ਠੀਕ ਆ। ਤੇ ਬੰਦੇ ਸਾਡੇ ਰੈਡੀ ਹੋ ਕੇ ਕਈ ਆ ਚੁੱਕੇ ਆ, ਵਿਖਾ ਦਿੰਦਾ ਤੁਹਾਨੂੰ। ਉਧਰ ਵੇਖੋ, ਉਹ ਵੇਟ ਕਰਦੇ ਪਏ ਬਾਹਰ, ਠੀਕ ਆ। ਤੇ ਵਲੌਗ ਵੀ ਬਣਾ ਰਹੇ ਆ ਤੇ ਬਸ ਕੰਮ ਖਿੱਚਣਾ ਆਇਆ ਕਿ, ਠੀਕ ਆ। ਤੇ ਉਧਰ ਉਹ ਵੀ ਚੈੱਕ ਕਰੋ ਹੋ ਰਿਹਾ। ਤੇ ਮਿਲਦੇ ਆ ਤੁਹਾਨੂੰ ਬਾਅਦ ਚ, ਨਾਲੇ ਮੈਂ ਵੀ ਰੈਡੀ ਹੋ ਜਾ, ਮੈਂ ਵੀ ਤਿਆਰ ਹੋ ਜਾ, ਠੀਕ ਆ। ਤੇ ਬਹੁਤ ਹੀ ਜਲਦੀ ਪੈ ਰਹੀ ਆ, ਕਿਉਂਕਿ ਤੁਹਾਨੂੰ ਜਿਵੇਂ ਤੁਹਾਨੂੰ ਪਤਾ ਵੀਡੀਓ ਅੱਜ ਹੀ ਮੁਕਾਉਣੀ ਆ ਤੇ ਅਗਲਾ ਦਿਨ ਨਹੀਂ ਪਾਉਣਾ, ਫਿਰ ਕਿਉਂਕਿ ਛੁੱਟੀ ਮਾਰਨੀ ਪੈਣੀ ਆ ਤੇ ਇਸ ਕਰਕੇ ਔਖਾ ਹੋ ਜਾਣਾ। ਤੇ ਅੱਜੇ ਮੁਕਾਉਣੀ ਆ ਤੇ ਇਸ ਕਰਕੇ ਜਲਦੀ ਤੋਂ ਜਲਦੀ ਕੰਮ ਸਟਾਰਟ ਕਰਦੇ ਪਏ ਆ, ਠੀਕ ਆ। ਤੇ ਇੱਧਰ ਦੇਖ ਸਕਦੇ ਤੁਸੀਂ ਸਮਾਨ ਵੀ ਆ ਚੁੱਕਾ ਹੈ।
ਬਾਬਾ ਤੁਰਟਲੀਆ ਜੀ,
ਕਿ ਅੱਜ ਵੀਡੀਓ ਆਪਣੀ ਕਿੱਥੇ ਬਣ ਰਹੀ ਆ?
ਅੱਜ ਬਾਬਾ ਤੁਰਟਲੀਆ ਲੱਗੇ ਕਰਨ।
ਹਾਂ ਹਾਂ ਠੀਕ ਆ। ਤੇ ਹੁਣ ਬਣਾ ਰਹੇ ਆ ਵੀਡੀਓ, ਤੇ ਉਹ ਸੱਚ ਬਣਾ ਰਹੇ ਆ ਵੀਡੀਓ ਕਹਤਾ ਬਣਾਉਣੀ ਆ ਵੀਡੀਓ। ਤੇ ਮਿਲਦੇ ਆ ਤੁਹਾਨੂੰ ਬਾਅਦ ਚ, ਠੀਕ ਆ। ਤੇ ਨਾਲੇ ਹੁਣ ਮੈਂ ਕੱਪੜੇ ਚੇਂਜ ਕਰ ਲਾਂ, ਤੁਹਾਨੂੰ ਫਿਰ ਜਿਹੜੇ ਮੈਂ ਕੱਪੜੇ ਪਾਉਣੇ ਉਹ ਵਿਖਾਵਾਂਗੇ ਤੇ ਤੁਸੀਂ ਜ਼ਰੂਰ ਦੇਖਿਓ, ਠੀਕ ਆ। ਤੇ ਵੀਡੀਓ ਬਹੁਤ ਹੀ ਮਜ਼ੇਦਾਰ ਬਣੂ, ਬਹੁਤ ਹੀ ਕਾਮੇਡੀ ਬਣੂ ਤੇ ਅੱਜ ਦੇਖਦੇ ਆ। ਲਓ ਜੀ, ਆਪਾਂ ਘਰੋਂ ਨਿਕਲ ਚੁੱਕੇ ਆ ਤੇ ਬੈਗ ਬੂਗ ਕੱਸੇ ਆ, ਠੀਕ ਆ। ਕੱਪੜੇ ਆਪਾਂ ਬੈਗ 'ਚ ਹੀ ਪਾ ਲਏ ਆ ਤੇ ਉੱਥੇ ਜਾ ਕੇ ਰੈਡੀ ਹੋਵਾਂਗੇ, ਠੀਕ ਆ। ਤੇ ਝੋਲੇ ਝਾਲੇ ਤੁਸੀਂ ਵੇਖ ਸਕਦੇ ਤੇ ਉੱਥੇ ਜਾ ਕੇ ਕੱਪੜੇ ਪਾਵਾਂਗੇ। ਤੇ ਅੱਜ ਵੈਸੇ ਥੋੜ੍ਹੀ ਥੋੜ੍ਹੀ ਠੰਡ ਵੀ ਆ, ਧੁੰਦ ਵੀ ਪਈ, ਤੁਸੀਂ ਵੇਖ ਸਕਦੇ। ਤੇ ਮੋਟਰਸਾਈਕਲ 'ਤੇ ਆਪਾਂ ਜਾ ਰਹੇ ਹਾਂ ਹੁਣ ਜਿੱਥੇ ਆਪਾਂ ਵੀਡੀਓ ਬਣਾਉਣੀ ਆ ਤੇ ਉੱਥੇ ਜਾ ਕੇ ਡਰੈਸ ਚੇਂਜ ਕਰਾਂਗੇ, ਠੀਕ ਆ।
ਸੂਰਜ ਮਸਾਂ ਹੀ ਨਿਕਲਦਾ ਪਿਆ ਆ, ਚੈੱਕ ਕਰੋ। ਇੰਨੀ ਠੰਡ ਦੇ ਵਿੱਚ ਅਸੀਂ ਕੰਮ ਕਰਦੇ ਪਏ, ਐਵੇਂ ਨਹੀਂ ਕੰਮ ਕਰਦੇ ਪਏ। ਲੋਕੀ ਸਾਨੂੰ ਪਾਗਲ ਸਮਝਦੇ ਆ, ਪਰ ਇਹ ਕੁਝ ਟਾਈਮ ਬਾਅਦ ਆ ਕੇ ਪਤਾ ਲੱਗੂ ਵੀ ਅਸੀਂ ਪਾਗਲ ਆਂ ਕਿ ਕੀ ਆ। ਕੋਈ ਨਹੀਂ।
ਸੂਰਜ ਕਿੰਨਾ ਪਿਆਰਾ ਆ ਰਿਹਾ, ਚੈੱਕ ਕਰੋ ਯਾਰ, ਚੈੱਕ ਕਰੋ ਸਮਾਨ ਤੇ ਜਗ੍ਹਾ ਚੈੱਕ ਕਰੋ, ਜਗ੍ਹਾ ਚੈੱਕ ਕਰੋ। ਅੱਜ ਕਿਉਂ ਵੀ ਵੀਡੀਓ ਆਪਣੀ ਬਣ ਰਹੀ ਹੈ ਤੇ ਜਗ੍ਹਾ ਵੀ ਉਸ ਤਰੀਕੇ ਦੀ ਚਾਹੀਦੀ ਹੈ, ਜਿਵੇਂ ਤੁਹਾਨੂੰ ਦੱਸਿਆ ਵੀਡੀਓ ਬਣ ਰਹੀ ਹੈ ਬਾਬਿਆਂ ਤੇ, ਠੀਕ ਆ। ਤੇ ਜਗ੍ਹਾ ਹਜੇ ਸਿਲੈਕਟ ਇਹ ਕੀਤੀ ਹੈ, ਬਾਕੀ ਹੁਣ ਪਤਾ ਨਹੀਂ ਉਹਨਾਂ ਨੇ ਅੰਦਰੋਂ ਵੇਖ ਕੇ ਕੀ ਕਿਹਾ ਹੋਵੇ। ਉਹਦਾ ਫਿਲਹਾਲ ਜਗ੍ਹਾ ਇਹੋ ਓਕੇ। ਸਾਡੇ ਬੰਦੇ ਆ ਵੀ ਜਿਵੇਂ ਤੁਸੀਂ ਵੇਖਿਆ ਆ ਵੀ ਪਹਿਲਾਂ ਹੀ ਪਹੁੰਚੇ ਪਏ ਆ, ਮੋਟਰਸਾਈਕਲ ਲੱਗਾ ਇੱਕ, ਸੈੱਟ ਵੈਟ ਕੰਮ ਕਰਦੇ ਪਏ ਆ, ਆਹ ਸਫਾਈ ਕਰਨ ਡਿਆ।
ਚਿੱਲ ਬੜਾ ਚਿੱਲ ਹੋ ਰਿਹਾ ਹੈ। ਚੈੱਕ ਕਰੋ, ਸਫਾਈ ਕਰਦਾ ਪਿਆ। ਉਹ ਮੇਰੀ ਗੱਲ ਸੁਣੋ, ਉਹ ਮੋਟਰਸਾਈਕਲ ਦਾ ਕਹਿਣ ਡਿਆ ਵੀ ਮੋਟਰਸਾਈਕਲ ਉਹਦੀ ਗੱਲ ਸੁਣ ਕੇ ਆ।
ਪਤਾ ਮੈਨੂੰ ਉਹਨਾਂ ਘਰ ਲਾਉਣੀ ਮੌਲਵੀ ਦੇ।
ਆਈ ਕਰਦਾ ਵੀਡੀਓ ਲਈ।
ਹੈਲੋ।
ਤੁਸੀਂ ਵੇਖ ਹੀ ਸਕਦੇ ਇੱਥੋਂ ਇੱਥੇ ਕੰਮ ਸੈੱਟ ਕਰਨਾ ਹੁਣ, ਠੀਕ ਆ। ਤੇ ਆਓ ਚਲ ਗਿਆ ਮੋਟਰਸਾਈਕਲ ਲਾਉਣ, ਤੇ ਇੱਥੇ ਹੁਣ ਰੈਡੀ ਇੱਥੇ ਹੀ ਹੋਵਾਂਗੇ। ਜੇ ਮੈਂ ਤੁਹਾਨੂੰ ਕਹਿਣਾ ਰੈਡੀ ਹੋ ਜਾ, ਇੱਥੇ ਪਾਵਾਂਗੇ ਕੱਪੜੇ। ਪਤਾ ਕੀ ਚੱਕਰ ਆ, ਪਾਉਣ ਨੂੰ ਤੇ ਪਿੰਡ ਵੀ ਪਾ ਲਈਏ, ਪਰ ਪਿੰਡ ਦੇ ਵਿੱਚ ਲੋਕੀ ਵੇਂਦੇ ਬੜੇ ਆ।
ਨਾਲ ਹੁਣ ਕਿੰਨੇ ਜਾਣਾ ਘਰੇ ਮਾੜਾ ਚੱਲੀਏ, ਮੋਟਰਸਾਈਕਲ ਘਰੇ ਲਾਈਏ, ਇੱਕ ਡੈਡੀ ਨੂੰ ਲੈ ਆਈਏ, ਇੱਕ ਲੈ ਆਉਣਾ ਮੋਟਰਸਾਈਕਲ ਆਪਾਂ, ਇੱਕ ਘਰੇ ਲਾ ਆਉਣਾ।
ਕਿੰਨੇ ਜਾਣਾ?
ਆਜੋ ਜਿਹੜਾ ਮਰਜ਼ੀ ਆਜੋ ਵੀਰੇ, ਤੂੰ ਜਾਂਗੇ ਆ ਜਾਵੇ, ਮੋਟਰਸਾਈਕਲ ਘਰੇ ਲਾ ਆਉਣਾ ਆਪਾਂ।
ਮੈਂ ਇੱਥੇ ਰਵਾਂ ਹੁਣ? ਚੱਲ ਫਿਰ ਜਾਓ।
ਰਹਿ ਬਾ ਡਰ ਲੱਗਦਾ ਵੀ ਆਉਣ ਲੱਗਾ ਤੇ ਲੱਗੇ।
ਨਹੀਂ ਕੋਈ ਨਹੀਂ। ਤੇ ਸੀਓ ਕਿਵੇਂ? ਸੀਓ ਨਹੀਂ ਬੈਠੇ, ਚੈੱਕ ਕਰ ਸਕਦੇ। ਸੀਓ ਓਕੇ ਆ, ਓਕੇ ਰਿਪੋਰਟ ਪੂਰੀ ਚਿੱਲ ਆ। ਤੇ ਪਹਿਲਾਂ ਤੇ ਅਸੀਂ ਯਾਰ ਜਦੋਂ ਵੀਡੀਓ ਬਣਾਉਣੀ ਤੇ ਸਾਨੂੰ ਜਗ੍ਹਾ ਹੀ ਨਹੀਂ ਸੀ ਕੋਈ ਆਉਣ ਦੀ ਦਿਮਾਗ ਦੇ ਵਿੱਚ ਵੀ ਕਿਹੜੀ ਜਗ੍ਹਾ ਨੋਟ ਕਰਨੀ ਆ। ਫਿਰ ਇਹ ਜਗ੍ਹਾ ਤੇ ਮੈਂ ਵਲੌਗ ਵੀ ਬਣਾਇਆ ਸੀ। ਇਹ ਜਗ੍ਹਾ ਹੈਗੀ ਆ ਘਰਾਟਾਂ ਵਾਲੀ, ਠੀਕ ਆ, ਘਰਾਟਾਂ ਵਾਲੀ ਜਗ੍ਹਾ। ਇੱਥੇ ਮੈਂ ਵਲੌਗ ਬਣਾਇਆ ਸੀ। ਉਦੋਂ ਵਲੌਗ ਦੇ ਵਿੱਚ ਮੈਂ ਇਹ ਕੁਝ ਦੱਸਿਆ ਸੀ ਵੀ ਇੱਧਰ ਆਉਂਦੇ ਜਾਂਦੇ ਨਹੀਂ ਆ, ਠੀਕ ਆ, ਵੀ ਇੱਧਰ ਆਉਣਾ ਅਲਾਊਡ ਨਹੀਂ ਹੈਗਾ, ਠੀਕ ਆ, ਪਰ ਆ ਹੀ ਜਾਂਦੇ ਕਈ। ਤੇ ਜੇ ਕੋਈ ਆਉਂਦਾ ਹੈ ਤੇ ਆਪਣੀ ਜ਼ਿੰਮੇਵਾਰੀ ਨਾਲ ਆਉਂਦਾ ਇੱਥੇ, ਕਿਉਂ ਵੀ ਤੁਹਾਨੂੰ ਮੈਂ ਅਸਲ ਗੱਲ ਦੱਸਾਂ, ਕਿਸੇ ਵੇਲੇ ਅਮਲੀ ਵੀ ਹੁੰਦੇ ਇੱਥੇ, ਠੀਕ ਆ, ਤੇ ਕਿਸੇ ਵੇਲੇ ਉੱਦਾਂ ਵੀ ਰਾਤ ਵੀ ਲੁੱਟ ਖੋਹ ਹੋ ਸਕਦੀ ਆ, ਠੀਕ ਆ। ਚਲੋ ਭੂਤਾਂ ਦਾ ਤੇ ਆਪਾਂ ਪਤਾ ਨਹੀਂ, ਕਿਉਂਕਿ ਆਪਾਂ ਕਿਹੜੀ ਇੱਥੇ ਰਾਤ ਰਹਿ ਕੇ ਵੇਖਿਆ। ਜੇ ਹੋਣਗੇ ਵੀ ਤੇ ਜਗ੍ਹਾ ਮੱਲੀਆਂ ਹੋ ਸਕਦੀਆਂ, ਇਹ ਨਹੀਂ ਕਹਿ ਸਕਦੇ ਪੱਕਾ।
ਕਿੱਥੇ ਲਾਉਣਾ ਸੈੱਟ ਭਲਾ?
ਜਿੱਥੇ ਮਰਜ਼ੀ ਲਾ ਲਓ।
ਮੈਂ ਇੱਥੇ ਲਾਈਏ ਐ ਮੂੰਹ ਕਰਕੇ।
ਆਓ, ਉਹਨਾਂ ਨੇ ਉੱਥੇ ਮਾਂਜਾ ਮਾਰਿਆ ਨਾ
ਹਾਂ।
ਕਿੱਟਾ ਵੀ ਮੇਥੋਂ। ਤੁਸੀਂ ਦੇਖ ਸਕਦੇ ਆ ਮੰਗਾਏ ਆਪਾਂ ਮੈਕ ਨਿਊ, ਠੀਕ ਆ, ਤੇ ਇਹਨਾਂ ਨੇ ਮੰਗਾ ਲਏ ਆ, ਕਿਉਂਕਿ ਵੀਡੀਓ 'ਚ ਤੁਹਾਨੂੰ ਪਤਾ ਲੋੜ ਪੈਣੀ ਪੈਣੀ ਆ, ਠੀਕ ਆ। ਤੇ ਦੇਖ ਸਕਦੇ ਤੁਸੀਂ, ਮੈਂ ਤੁਹਾਨੂੰ ਇਹ ਗੱਲ ਦੱਸਣੀ ਸੀ ਵੀ ਇਹ ਜਿਹੜੇ ਮੈਕ ਆ ਨਾ, ਇਹ ਹੈਗੇ ਆ ਤੇਰਾਂ ਹਜ਼ਾਰ ਦੇ, ਠੀਕ ਆ, ਤੇਰਾਂ ਹਜ਼ਾਰ ਦੇ। ਤੇ ਇਹ ਕਿਹੜੀ ਕੰਪਨੀ ਆਪਣੀ ਇਹ? ਹੋਲੀਲੈਂਡ। ਹਾਂ, ਹੋਲੀਲੈਂਡ ਆ ਵੀ ਲਿਖਿਆ ਵੀ ਉੱਤੇ, ਹੋਲੀਲੈਂਡ ਦੇ ਆ, ਠੀਕ ਆ। ਇਹ ਕੰਪਨੀ ਮਤਲਬ ਬੜੇ ਜਾਣੇ ਵਰਤਦੇ ਮੈਕ, ਜਿਹੜੀ ਵੀਡੀਓ ਵਾਡੀਓ ਬਣਾਉਂਦੇ ਆ। ਅਸੀਂ ਪਹਿਲਾਂ ਨੈੱਟ ਤੋਂ ਵੇਖਿਆ ਤੇ ਇਹ ਮਹਿੰਗੇ ਤਾਂ ਹੈਗੇ, ਪਰ ਇਹਦੀ ਕੁਆਲਿਟੀ ਆਵਾਜ਼ ਦੀ ਬਹੁਤ ਹੀ ਸੋਹਣੀ ਆ, ਠੀਕ ਆ। ਤੇ ਇਹਨਾਂ ਨੇ ਖਰੀਦ ਲਏ ਆ, ਮੈਂ ਵੀ ਖਰੀਦਣੇ ਆ ਤੇ ਖਰੀਦਾਂਗੇ, ਅਜੇ ਸੂਤਰ ਜਿਹਾ ਨਹੀਂ ਆ ਰਿਹਾ, ਖਰੀਦਾਂਗੇ। ਤੇ ਹੁਣ ਬਸ ਰੈਡੀ ਹੋ ਰਹੇ ਆ, ਮੈਂ ਵੀ ਰੈਡੀ ਹੋਣਾ ਹਜੇ, ਤੇ ਰੈਡੀ ਹੋਣਾ ਆ ਹਜੇ। ਬੰਦੇ ਗਏ ਆ, ਉਹ ਮੋਟਰਸਾਈਕਲ ਲਾਉਣ ਗਏ ਯਾਰ ਕਿਸੇ ਦੇ ਘਰੇ। ਪਤਾ ਕੀ ਗੱਲ ਆ, ਇੱਥੇ ਬਾਹਰ ਮੋਟਰਸਾਈਕਲ ਲਾਇਆ ਸਾਨੂੰ ਇੱਥੇ ਤੁਹਾਨੂੰ ਪਤਾ ਟਾਈਮ ਲੱਗ ਜਾਣਾ ਕਾਫੀ, ਤੇ ਮੋਟਰਸਾਈਕਲ ਨਾ ਚੁੱਕਿਆ ਜਾਵੇ, ਇਸ ਕਰਕੇ ਮੋਟਰਸਾਈਕਲ ਲਾਉਣ ਗਏ ਘਰ, ਉੱਥੋਂ ਤੁਰ ਕੇ ਆਉਣਗੇ ਹੁਣ, ਠੀਕ ਆ। ਇੱਥੇ ਲਾਗੇ ਲਾਉਣ ਗਿਆ ਕਿਸੇ ਦੇ ਘਰੇ, ਤੇ ਲੱਗ ਜਾਣੇ ਨਾ ਪੰਜ ਕੁ ਮਿੰਟ ਲੱਗ ਜਾਣੇ ਆਉਂਦਿਆਂ, ਠੀਕ ਆ।
ਤੇ ਹੁਣ ਰੈਡੀ ਹੋ ਜਾਈਏ, ਰੈਡੀ ਹੋ ਜਾਈਏ, ਰੈਡੀ ਜੀ। ਸਮਾਨ ਲੈ ਕੇ ਆ ਚੁੱਕੇ ਆ, ਸਟੈਂਡ, ਪਾਣੀ ਤੇ ਨਾਲ
ਗੋਲ ਨਹੀਂ ਸਹੀ ਚੀਜ਼ ਵੱਜਦਾ, ਹੱਥ ਕਰਕੇ ਗੰਢ ਮਾਰ ਲਈ ਫਿਰ।
ਆਕਾ ਵਧੀਆ ਆਕਾ ਲੱਗਦਾ ਬਾਬਾ ਜੀ।
ਬੰਦੇ।
ਬਣ ਗਈ ਨਾ ਗੇਮ।
ਇਹੋ ਗੱਲ ਚ ਪਾ ਲੈਂਦੇ ਆ।
ਆਹੋ ਇਦਾਂ ਕਰ ਲਈ ਗਾਂ ਨੂੰ।
ਆ ਚੱਲ ਇਦਾਂ ਕਰ। ਹੁਣੀ ਵੀ ਰੈਡੀ ਹੋ ਚੁੱਕੇ ਆ ਤੇ ਬਾਬੇ ਦੇ ਚੇਲੇ ਵੀ ਰੈਡੀ ਹੋ ਚੁੱਕੇ ਆ, ਠੀਕ ਆ।
ਦੂਜਾ
ਤੇ ਸਮਾਨ ਰੈਡੀ ਕਰਦੇ ਪਏ ਆ, ਪਕਾਨੇ ਪਕਾਉਣੇ ਲਾ ਰਹੇ ਆ, ਓਕੇ ਰਿਪੋਰਟ ਪੂਰੀ ਕਰਨੀ ਆ ਕਿ, ਠੀਕ ਆ। ਤੇ ਦੇਖੋ ਤੁਸੀਂ ਪਕਾਨੇ ਚੈੱਕ ਕਰੋ, ਤੇ ਪਕਾਨੇ ਲਾ ਰਹੇ ਆ, ਅੰਕਲ ਕਰ ਰਹੇ ਆ ਸੈਟਅਪ ਪੂਰਾ ਪੂਰਾ ਚਿੱਲ ਕੰਮ ਚਿੱਲ ਕਰਾਉਣ ਦਾ, ਠੀਕ ਆ।
ਲੱਤ ਪੂਰੀ
ਚਿੱਲ ਪੂਰੀ ਹੋ ਰਹੀ ਆ ਕਿ ਵੇਖੋ ਸਮਾਨ ਸਾਰਾ, ਠੀਕ ਆ।
ਇਸ਼ਨਾਨ ਕਰਾਂਗੇ ਫਿਰ ਬਾਬਾ ਮੰਗੀ ਜੀ ਅੱਜ ਬਾਬਾ ਮੰਗੀ ਲੱਗਣ ਡਿਆ ਉਹ।
ਬਾਕੀ ਜਦੋਂ ਵੀਡੀਓ ਬਣੂਗੀ ਉਦੋਂ ਹੀ ਸੋਹਣੇ ਲੱਗਣੇ। ਇੱਧਰ ਵੇਖੀ, ਐਨੂੰ ਵੇਖੀ, ਐਨੂੰ ਵੇਖੀ, ਚੈੱਕ ਕਰੋ ਮਾਲਾ।
ਕਰ ਲਓ ਗਾਇਸ, ਆਸ਼ੀਰਵਾਦ ਲੈਣਾ ਤੇ ਦੱਸੋ, ਤੁਹਾਨੂੰ ਦਈਏ ਦੁੱਧ ਪੁੱਤ ਦੀਆਂ ਦਾਤਾਂ ਵਰਤਾਈਏ ਤੁਹਾਨੂੰ ਚਾਰ ਪੰਜ।
ਤਾਂ ਤੁਹਾਡੇ ਅੱਜ ਅੱਜੇ ਮਿਲੀਅਨ ਲਵਾ ਦਈਏ।
ਅੱਜ ਕਰਮ ਜਗਾ ਦਈਏ ਤੁਹਾਡੇ ਜਿਹੜੇ ਸੁੱਤੇ ਸੀ।
ਸਾਡੇ ਸੁੱਤੇ ਕਰਮ ਜਗਾ ਦੀਏ।
ਤੇ ਤੇ ਯਾਰ ਤੁਸੀਂ ਦੇਖ ਸਕਦੇ ਪਹਿਲੀ ਵਾਰੀ ਮੈਂ ਚਾਦਰ ਬੰਨੀ ਆ, ਠੀਕ ਆ।
ਕੁੜਤਾ
ਤੇ ਆ ਮਾੜੀ ਜੀ ਵਿਖਾਇਓ ਲੁੱਕ, ਲੁੱਕ ਵਿਖਾਇਓ,
ਕਰੀਏ ਰਵੀ ਨੂੰ ਫੋਨ ਡਾਕਟਰ ਨੂੰ
ਸਾਡੀ ਦੋਵਾਂ ਦੀ ਖਾਣਾ ਫਿਰ।
ਫੋਨ ਕਰਾਂਗੇ ਫੇਰ ਹੀ ਆਊਗਾ।
ਲੁੱਕ
ਇਹ ਆ ਮੇਰਾ ਚੇਲਾ ਤੇ ਮੈਂ ਦਾ ਗੁਰੂ।
ਚੇਲੇ ਰਹਿਣਗੇ ਵਿਹਲੇ।
ਚੈੱਕ ਕਰੋ। ਚਾਦਰ ਪਹਿਲੀ ਵਾਰੀ ਬੰਨੀ ਆ ਤੇ ਪਹਿਲੀ ਵਾਰੀ
ਫੋਟੋ ਖਿੱਚੋ ਯਾਰ, ਇੱਕ ਸਟੋਰੀ ਲਾਵਾਂਗੇ, ਫੋਟੋ ਖਿੱਚੋ,
ਹੈ
ਪਹਿਲੀ ਵਾਰੀ ਬੰਨੀ ਆ ਤੇ ਵਾਰੀ ਚਾਦਰ ਮੈਂ ਬੰਨੀ, ਉਹ ਵੀ ਪਹਿਲੀ ਵੀਡੀਓ ਵਿੱਚ ਇਸੇ 'ਚ ਹੀ ਬੰਨੀ ਆ।
ਚੇਲੀ
ਪਹਿਲਾਂ ਆਪਾਂ ਕਦੀ ਵੀਡੀਓ 'ਚ ਬੰਨੀ ਨਹੀਂ ਆ, ਬੰਨੀ ਵੀ ਪਹਿਲੀ ਵਾਰੀ ਆ ਤੇ ਪਹਿਲੀ ਵੀਡੀਓ 'ਚ ਹੀ ਬੰਨੀ ਆ, ਠੀਕ ਆ, ਉਹ ਵੀ ਵੀਡੀਓ ਵਾਸਤੇ। ਤੇ ਹੁਣ ਸ਼ੁਰੂਆਤ ਹੋ ਗਈ ਆ ਗਾੜੀ, ਹੁਣ ਚਾਦਰਾਂ ਬੰਨਣ ਦੀ ਲੋੜ ਪਿਆ ਕਰੂਗੀ।
ਫੋਟੋ ਖਿੱਚੀ ਸਾਡੀ। ਆ ਫੜੋ ਖੁੰਡਾ।
ਫੇਰ ਖੰਘ ਨੇ ਰਸਤਾ ਆਇਆ ਇਹਨੂੰ। ਬਾਬਾ ਜੀ ਨੂੰ ਖੰਘ ਲੱਗੀ ਹੋਈ ਆ।
ਬਾਬਾ ਜੀ ਨੂੰ ਲੱਗ ਗਈ ਆ ਖੰਘ,
ਚਲੋ
ਚੇਲੇ ਰਹਿਣਗੇ ਵਿਹਲੇ।
ਚੇਲੇ ਰਹਿਣਗੇ ਵਿਹਲੇ।
ਆ ਏਦਾਂ ਨੀ ਕਰਨਾ।
ਬਾਬਾ ਤਾਂ ਸੱਚ ਆਇਆ।
ਇੱਧਰ ਧਿਆਨ ਦੇ, ਉਹ ਐਨ ਕਰ ਖੰਭ ਸਿੱਧੇ।
ਭਗਤਾ
ਹਾਂ
ਇਹੋ ਲੱਗਣੀ ਤੇ ਥੰਬਨੇਲ ਤੇ
ਹਾਂ
ਚਿੱਲ ਬੜਾ ਚਿੱਲ ਭਰਿਆ ਪੂਰਾ।
ਨਹੀਂ ਨਹੀਂ ਸਟੋਰੀ।
ਸਟੋਰੀ।
ਇਹ ਸਟੋਰੀ ਲਾਉਣੀ ਆ।
ਉਹ ਤੇਰਾ ਬੜਾ ਕਦੇ ਕਦੇ ਬਾਬੇ ਵੀ ਬਣ ਜਾਈਦਾ। ਚੈੱਕ ਕਰੋ ਯਾਰ, ਵੈਸੇ ਆਪਣੀ ਵੱਲੋਂ ਤੇ ਕੋਈ ਕਮੀ ਨਹੀਂ,
ਇੱਧਰ ਹੋ ਪਹਿਲਾਂ।
ਠੀਕ ਆ। ਤੇ ਸਟੈਂਡ ਹੁਣ ਕੱਢੀਏ, ਕੰਮ ਕਰਦੇ ਆ ਰੈਡੀ।
ਮੈਨੂੰ ਆਸ ਆ ਵੀ ਇਹ ਵੀਡੀਓ ਆਪਣੀ ਵਜੇ ਮਿਲੀਅਨ ਚ ਜਾਊਗੀ ਸੱਚੀ, ਨਹੀਂ ਤਾਂ ਲੱਖਾਂ ਚ ਤਾਂ ਜਾਊਗੀ।
ਮਿਹਨਤ ਤੇ ਬੜੀ ਕਰਨਾ ਆ ਗੁਰੂ।
ਥੋੜਾ ਖੰਘ ਚ ਕੰਮ ਮਾਰਨ ਦੀ ਆ ਗੱਲ, ਹੋਰ ਨਹੀਂ ਕੋਈ ਚੱਕਰ। ਬਾਬਾ ਜੀ ਤਬੀਅਤ ਥੋੜੀ ਨਾਸਾਜ਼ ਆ ਬੱਚਾ, ਵਾਰਦੇ ਨਹੀਂ ਤੁਹਾਨੂੰ ਬਹੁਤ ਤਗੜੇ ਤਗੜੇ ਦੇਣੇ।
ਨਾਲੇ ਪਤਾ ਕੀ ਗੱਲ, ਉਧਰ ਵੇਖ ਲਓ ਯਾਰ ਕਿੰਨੇ ਜਾਣੇ ਮਿਹਨਤ ਕਰਨ ਡਏ ਆ, ਠੀਕ ਆ। ਤਿੰਨ ਤੇ ਦੋ ਅਸੀਂ ਪੰਜ ਜਾਣੇ ਲੱਗੇ ਆ, ਠੀਕ ਆ। ਤੇ ਵੇਖ ਲਓ ਆ ਵੀ ਕਿੰਨੀ ਮਿਹਨਤ ਨਾਲ ਪਹਿਲਾਂ ਮੰਗਾਏ ਆ, ਫਿਰ ਇਹਨੂੰ ਲਾਉਣ ਡਏ ਆ। ਵੀ ਕੰਮ ਸੌਖੇ ਨਹੀਂ ਹੁੰਦੇ, ਜਿਹੜੇ ਬੰਦੇ ਕਹਿ ਦਿੰਦੇ ਸੌਖੇ, ਸੌਖੇ ਨਹੀਂ ਆ।
ਹੁਣ ਮੈਨੂੰ ਬਣਾ ਲੈ ਦੁਬਾਰਾ।
ਵੇਖ ਲਓ ਅੰਕਲ ਵੀ ਸਾਡੇ ਨਾਲ ਲੱਗੇ, ਸਵੇਰ ਦੇ ਡਏ ਹੀ ਗੁਰੂ।
ਚੈੱਕ ਕਰੋ।
Hello guys and welcome to my new vlog. ਤੇ ਅੱਜ ਆਪਾਂ
ਆਵੇ ਰੀਲ।
ਚਾਦਰ ਵੀ
ਕੰਪਲੀਟ ਹੋਣ ਡਿਆ ਆਹ ਆਪਣਾ ਚੇਲਾ
ਪਰ ਰਹਿੰਦਾ ਇਹ ਵਿਹਲਾ।
ਆ ਅਸੀਂ ਬਣੇ
ਰਹਿੰਦਾ ਨਹੀਂ।
ਕੱਲ ਮੈਂ ਨਾ ਪੂਰਾ ਚਿੱਲ ਕਰਦੇ ਪਏ, ਰੈਡੀ ਹੁੰਦੇ ਪਏ ਆ। ਤੁਹਾਨੂੰ ਪਤਾ ਫਿਰ ਐਕਟਰ ਬਣਨੀ ਮਾੜੀ ਮੋਟੀ ਗੱਲ ਥੋੜਾ ਹੈ। ਅਗਲ ਚਿੱਲ ਹੋ ਰਿਹਾ ਪੂਰਾ ਹੈ।
ਉਹ ਧੋਲੇ ਪੁੱਟਣ ਡਿਆ ਵਾ ਮੈਂ ਤੁਹਾਡਾ।
ਉਧਰ ਕੰਮ ਸੈੱਟ ਕਰਨ ਦਾ ਤੇ ਆਪਾਂ ਵੀ ਸਟੈਂਡ ਫੜਿਆ। ਸਿਰੇ ਪਾ ਡਨ, ਰੈਡੀ
ਬਹਾਉਣਾ ਨਹੀਂ ਲੈਣਾ,
ਰੈਡੀ ਰੈਡੀ ਰੈਡੀ।
ਪੂਰੇ ਓਕੇ ਆ ਗਏ।
ਖਲੋਣਾ ਵਾ।
ਚੈੱਕ ਕਰੋ,
ਮਾੜਾ ਮੋੜ ਖਲੋਣਾ ਵਾ, ਇਹਨੇ ਬਹਿਣਾ।
ਨਾਲ ਵੇਖਣ ਵਾਲੇ ਵੀ ਪਹੁੰਚੇ ਹੋਏ ਆ, ਵੇਖ ਸਕਦੇ ਤੁਸੀਂ। ਹਜੇ ਦੇਖਣ ਵਾਲੇ ਆ ਜਾਂਦੇ ਹੁੰਦੇ ਆ, ਆ ਜਾਣਾ ਕੋਈ ਨਾ ਕੋਈ ਸ਼ੂਟਿੰਗ ਵੇਖਣ ਵਾਲਾ ਕੋਈ ਨਾ ਕੋਈ ਆ ਜਾਣਾ। ਇੱਧਰੋਂ ਵੀ ਵੇਖ ਰਹੇ ਆ, ਆਹ ਮੋਟਰਸਾਈਕਲ ਜਾਣ ਡਿਆ, ਇੱਧਰੋਂ ਵੀ ਰਾਹ ਗਲੀ ਕੋਈ ਵੇਖੀ ਜਾ ਰਿਹਾ।
ਬਾਬੇ ਨੂੰ ਵਿਆਹ ਵੀ ਡੇਪੇ ਲੱਗੇ ਸੀ।
ਬਾਬੇ ਹੋਣੀ ਤੇ ਆਪ ਹੀ ਡਿੱਗਦੇ ਫਿਰਦੇ ਆ।
Hello guys.
ਸੋਹਣੇ ਲੱਗਦੇ ਪਏ ਯਾਰ ਵੈਸੇ ਪਕਾਨੇ ਐ, ਪੂਰਾ ਓਕੇ ਰਿਪੋਰਟ ਆ ਜੀ। ਚਿੱਲ ਬੜਾ ਚਿੱਲ ਵੀ ਹੁੰਦਾ ਐ, ਚਿੱਲ ਬੜਾ ਚਿੱਲ ਵੀ ਹੁੰਦਾ
ਬਣਾਤਾ ਮੈਂ ਕਲਾਸ ਦੇ ਵਿੱਚ
ਕਿਹਦੇ ਵਿੱਚ ਮੈਂ ਆ ਧਾਗੇ ਚੁੱਕਾ ਆ ਜਾਣਾ ਹੀ।
ਆ। ਆ ਧਾਗੇ
ਆ ਕਿੱਥੋਂ ਆਉਂਦਾ ਧਾਗਾ?
ਤੁਸੀਂ ਦੇਖ ਸਕਦੇ, ਬਾਬੇ ਕੋ ਆਸ਼ੀਰਵਾਦ ਲੈਣ ਲਈ ਪਹੁੰਚ ਵੀ ਗਏ ਆ।
ਫੋਨ ਕਰ ਲਓ ਮਿੱਤਰੋ ਸੈਲਫ ਬਾਬਿਆਂ ਦੀ ਪੱਖੀ ਵੀ ਪਈ ਆ।
ਧੂਖ ਨਹੀਂ ਲਾਇਆ ਓਏ, ਤੂੰ ਖਿਲਾ।
ਤੁਸੀਂ ਦੇਖ ਸਕਦੇ, ਮੈਂ ਨਾ ਦੁਬਾਰਾ ਵੀਡੀਓ ਤੇ ਵੈਸੇ ਕਾਫੀ ਬਣ ਗਈ ਆ ਤੇ ਇਸ ਕਰਕੇ ਉਹ ਦੁਬਾਰਾ ਫੇਰ ਸੈਟਅਪ ਕਰਦੇ ਪਏ ਆ। ਤੇ ਚੈੱਕ ਕਰੋ, ਆਸ਼ੀਰਵਾਦ ਲੈਣ ਵਾਲਾ ਵੀ ਰੱਖਿਆ, ਠੀਕ ਆ। ਤੇ ਅੱਧੀ ਹੋ ਗਈ ਵੀਡੀਓ, ਅੱਧੀ ਰਹਿ ਗਈ ਆ ਤੇ ਬਸ ਮੁਕਾ ਦੇਣੀ ਆ ਕਿ ਵੀਡੀਓ ਮੁਕਾਇਆ ਗੇਮ ਪੈਣੀ ਆ, ਠੀਕ ਆ।
ਘੁੱਟ ਦੇ ਘੁੱਟ ਦੇ ਜਿੰਨੀ ਕੁੱਟੀ ਜਾਂਦੀ ਘੁੱਟ ਚੰਗੀ ਤਰ੍ਹਾਂ, ਹੋਰ ਘੁੱਟ ਵਾਧੂ ਘੁੱਟ ਦੇ ਮੁੜ।
ਤੇ ਤੁਸੀਂ ਦੇਖ ਸਕਦੇ ਵੀਡੀਓ ਆਪਣੀ ਕੰਪਲੀਟ ਹੋ ਚੁੱਕੀ ਆ। ਤੇ ਦੱਸਣਾ ਚਾਹੋਗੇ ਬਾਬਾ ਜੀ ਕੁੱਖ?
ਦੁਬਾਰਾ ਖਿੱਚਣੀ ਫੋਟੋ। ਇੱਧਰ ਖਲੋ, ਇੱਧਰ ਖਲੋ। ਨਹੀਂ
ਜੋਗੀ ਵੀ ਇੱਧਰ।
ਅੱਜ ਬਹੁਤ ਜ਼ਿਆਦਾ ਵਰ ਦਿੱਤੇ ਇੱਥੇ ਸੰਗਤਾਂ ਨੂੰ। ਜੇ ਤੁਸੀਂ ਵਰ ਲੈਣੇ ਆ ਤੇ ਕਮੈਂਟ ਕਰ ਸਕਦੇ ਜੇ।
ਆਹੋ, ਤੇ
ਬਾਬਿਆਂ ਨੂੰ ਬਹੁਤਾ ਤੰਗ ਨਹੀਂ ਕਰਨਾ, ਬਾਬੇ ਸ਼ਰਾਬ ਵੀ ਦੇ ਦਿੰਦੇ ਨੇ ਬੱਚਾ।
ਅੱਜ ਦੀ ਸਾਡੀ ਪਹਿਲੀ ਵੀਡੀਓ ਆ ਜਿਹੜੀ ਹੁਣ ਮੁੱਕੀ, ਉਦਾਂ ਮੁੱਕਦੀ ਨਹੀਂ ਹੁੰਦੀ, ਉਹ ਵੀ ਟਾਈਮ ਸਿਰ ਮੁੱਕ ਗਈ। ਦੋ ਵੱਜ ਗਏ ਆ, ਦੋ ਦੋ ਵਜੇ ਮੁੱਕ ਗਈ ਆ। ਤੇ ਤੁਸੀਂ ਦੇਖ ਸਕਦੇ, ਠੀਕ ਆ,
ਝੂਠ ਆ, ਇੱਕ ਵੱਜਾ ਵਾ।
ਇੱਕ ਵੱਜਾ ਹੀ ਅਜੇ
ਬਾਬੇ ਝੂਠ ਬੋਲਣ ਦਾ, ਇੱਕ ਵੱਜਾ ਵਾ।
ਠੀਕ ਹੈ ਓਏ।
ਇੱਕ ਵੱਜਾ ਯਾਰ, ਸੌਰੀ ਗਲਤ ਹੋ ਗਿਆ। ਹੋਰ ਡਾਕਟਰ ਜੀ ਕਿਵੇਂ?
ਆਪਦੀ ਕਿਤੇ
ਜੱਸ ਪੂਰੀ ਜੱਸ ਤੇ ਕੰਪਲੀਟ ਹੋ ਗਿਆ ਤੇ ਉਹ ਵੀਰ ਵੇਖਣ ਵਾਲੇ
ਕਿਉਂ ਫੋਟੋ ਮੇਰੀ
ਉਹ ਇਦਾਂ ਕਰਕੇ ਆਇਆ ਜੀ ਕਰ।
ਸ਼ੂਟਿੰਗ, ਠੀਕ ਆ। ਤੇ ਦੇਖ ਸਕਦੇ ਤੁਸੀਂ, ਦੇਖ ਸਕਦੇ ਤੁਸੀਂ ਲੁੱਕ ਚੈੱਕ ਕਰੋ। ਲਈ ਯਾਰ ਵੀਡੀਓ ਮੁੱਕ ਗਈ ਆ ਤੇ ਹੁਣੇ ਹੀ ਚੱਲੇ ਆ ਘਰ, ਠੀਕ ਆ। ਤੇ ਰੋਟੀ ਰਾਟੀ ਵੀ ਖਾਧੀ, ਨਾਲ ਰੋਟੀ ਖਾਵਾਂਗੇ ਤੇ ਨਾਲ ਹੀ ਵੇਨੇ ਘਰ ਦਾ ਮਾਹੌਲ ਚਾਲ, ਠੀਕ ਆ।
ਇਹ ਲੱਗੇ ਸਵੇਰ
ਤੇ ਚੱਲੀਏ, ਭੁੱਖੇ ਲੱਗੇ ਸਵੇਰ ਦੇ, ਮੈਂ ਤੇ ਚਾਹ ਵੀ ਨਹੀਂ ਪੀਤੀ ਯਾਰ।
ਵੀਡੀਓ ਆ ਮਿੱਤਰਾਂ ਨੂੰ ਵੀ ਵਰ ਦੇ ਦਈਏ।
ਕਹਿੰਦਾ
ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ, ਜੈ ਬਾਬੇ ਦੀ, ਬਾਬੇ ਦੀ।
ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਤੇ ਗਾਇਸ ਜਿੱਦਾਂ ਤੁਸੀਂ ਦੇਖ ਲਿਆ, ਸਾਡੀ ਹੋ ਗਈ ਵੀਡੀਓ ਕੰਪਲੀਟ। ਤੇ
ਆ ਹੋ ਗਈ ਗੇਮ।
ਬਾਬਾ ਚੈੱਕ ਕਰੋ।
ਮਸਤੀ ਮਜ਼ਾਕ ਤੇ ਚੱਲਦੀ ਰਹੂਗੀ ਇਦਾਂ ਹੀ ਆਪਣੀ। ਔਰ ਆਪਣੇ ਅਸਤਰ ਸ਼ਸਤਰ ਸਾਰੇ
ਮੈਂ ਨੈਟ
ਓਏ ਆ ਚਾਹ ਮੰਗਾਉਣ ਡਿਆ ਆ।
ਐ ਲਿਆਂਦੇ ਨੇ ਬਾਬੇ ਦੇ ਚੁੱਕ ਕੇ ਸਾਰੇ ਆਪਾਂ ਪਰ ਚਲੋ ਮਹਾਰਾਜ ਮਾਫੀ ਦੇ ਤੁਹਾਡੀ ਵੀਡੀਓ
ਆ ਅਸੀਂ ਨਾਲੇ ਤੇਰੇ ਭੱਜ ਨਾਲ ਹੀ ਪੀ ਲਾਂਗੇ।
ਤੇ ਚਲੋ ਕੋਈ ਗੱਲ ਨਹੀਂ, ਸਾਰੇ ਜਣੇ ਆਪਾਂ ਵਲੌਗ ਬਣਾਉਂਦੇ, ਡਾਕਟਰ ਸਾਹਿਬ ਚੁੱਕੇ ਆ।
ਆ ਜਾ। ਤੇ ਮੈਂ ਤੁਹਾਨੂੰ ਇਹ ਦੱਸਣਾ ਵੀ ਕਰਨ ਬਾਬਿਆਂ ਦੀ ਦੁਕਾਨ ਨਹੀਂ
ਚਲੋ ਕੋਈ ਗੱਲ ਨਹੀਂ।
ਬਾਬੇ ਹੋ ਗਏ ਬੜੇ ਪਰੇਸ਼ਾਨ।
ਰੁਕਣ ਦੀ। ਹੈਂ
ਇੱਥੇ ਭੂਲ ਭੁਲਈਆ ਵਾਲਾ ਲਾਉਣਾ ਵਾ ਸਾਊਂਡ, ਭੂਲ ਭੁਲਈਆ ਜਿਹੜੇ ਵੱਜਦਾ ਟਨ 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 ਟਨ।
ਹੈਂ ਹਾਂ ਹਾਂ, ਉਹ ਵੀ ਸਹੀ ਲੱਗਣਾ, ਉਹ ਵੀ ਸਹੀ ਲੱਗਣਾ, ਉਹ ਵੀ ਸਹੀ ਲੱਗਣਾ।
ਬਾਬੇ ਹੋ ਗਏ ਆ ਖੰਘ ਤੋਂ ਪਰੇਸ਼ਾਨ।
ਤੇ ਚੱਲੀਏ ਹੁਣ ਘਰ। ਹਜੇ ਇੱਕ ਅੱਧੀ ਵੀਡੀਓ ਕਹਿਣ ਦਾ ਬਣਾਉਣੀ, ਸ਼ਾਰਟ ਸ਼ਾਰਟ ਬਣਾ ਲਈਏ, ਫਿਰ ਚੱਲਦੇ ਆ ਘਰ, ਠੀਕ ਆ।
ਬੱਚਾ
ਤੇ ਅੱਜ ਆਪਾਂ ਇੱਦਾਂ ਜਾਵਾਂਗੇ ਘਰ, ਨਾਲੇ ਜਾ ਕੇ ਦੇਖਦੇ ਆ ਕਿੰਨੇ ਕੁ ਜਾਣੇ ਆਪਾਂ ਨੂੰ ਦੇਖਦੇ। ਉਹ ਵੀ ਇੱਦਾਂ ਜਾਊਗਾ ਤੇ ਮੈਂ ਵੀ ਇੱਦਾਂ ਜਾਊਂਗਾ, ਤੇ ਘਰ ਜਾ ਕੇ ਦੇਖਦੇ ਆ ਕਿੰਨੇ ਕੁ ਜਾਣੇ ਆਪਾਂ ਨੂੰ ਦੇਖਦੇ ਆ ਰਾਹ ਗਲੀ ਦੇ ਵਿੱਚ। ਇਸੇ ਡਰੈਸ ਨਾਲ ਹੀ ਜਾਵਾਂਗੇ ਤੇ ਵੇਖਦੇ ਆ। ਸੰਗ ਜੀ ਵੀ ਵੈਸੇ ਆ ਰਹੀ ਆ, ਪਰ ਚੱਲ ਜਾਂਦੇ ਆ ਵੀ ਲੋਕ ਵੇਖਦੇ ਆ ਕਿ ਨਹੀਂ, ਆਪਾਂ ਇਹੋ ਦੇਖਣਾ। ਕੋ ਸਾਹਿਬ
ਵਧੀਆ ਬਲੌਗਰ ਸਾਹਿਬ, ਤੁਸੀਂ ਸੁਣਾਓ?
ਬਸ ਬਸ ਓਕੇ ਰਿਪੋਰਟ। ਇੱਧਰ ਵੈਸਲਿੰਗਾਂ ਵੀ ਨਾਲ ਹੀ ਹੁੰਦੀਆਂ, ਉਹ ਫਿਰ ਸੋਹਣੇ ਸਾਣੇ ਬਣਦੇ ਆ ਨਾ ਬੱਚੇ।
ਓਏ ਆਈ ਓਏ
ਉਹਨੇ ਬੋਲੇ।
ਤੁਸੀਂ ਵੇਖ ਸਕਦੇ ਇਦਾਂ ਹੀ ਚੱਲੇ ਆ, ਇਦਾਂ ਜਾਣਾ ਨਾ।
ਇਦਾਂ ਹੀ ਪਿੰਡ ਨੂੰ ਜਾਣਾ, ਰਿਐਕਸ਼ਨ ਕੈਪਚਰ ਕਰਨੇ ਲੋਕਾਂ ਦੇ।
ਆਹੋ, ਤੇ ਉਹ ਹੁਣ ਸੈੱਟ ਵੈਟ ਕਰਨ ਡਿਆ, ਠੀਕ ਆ।
ਦੀ ਵੇਖੀ ਉਹ ਮੋਟਰਸਾਈਕਲ ਲਗਾਈ ਤੇ ਪੁਲ ਤੋਂ ਦੀਦਾ ਆਪ ਰਹੇ।
ਤੁਸੀਂ ਵੇਖ ਸਕਦੇ ਜਿਹੜੀਆਂ ਆਪਾਂ ਵਸਾਈਆਂ ਸੀ ਚਾਦਰਾਂ, ਉਹ ਸੈੱਟ ਕਰਨ ਡਿਆ ਪਕਾਨੇ ਤੇ। ਵੈਸੇ ਕਾਈ ਉੱਡ ਅੱਡ ਗਿਆ ਪਾਟ ਪੂਟ। ਯਾਰ ਮੈਂ ਇਹ ਗੱਲ ਕਰਨੀ ਸੀ ਵੀ ਹੁਣ ਆਪਾਂ ਚੱਲੇ ਆ ਘਰ, ਇਦਾਂ ਹੀ ਜਾ ਕੇ ਵੇਖਦੇ ਆ ਕਿੰਨੇ ਕੁ ਜਾਣੇ ਵੇਖਦੇ ਆ। ਮੇਰੇ ਘਰਦਿਆਂ ਨੂੰ ਵੈਸੇ ਪਤਾ ਨਹੀਂ ਆ, ਉਹਨਾਂ ਨੂੰ ਇੰਨਾ ਪਤਾ ਵੀ ਵੀਡੀਓ ਬਣਾ ਰਹੇ ਆ, ਪਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕਿਹੜੇ ਕੰਟੈਂਟ ਤੇ ਬਣਾ ਰਹੇ ਆ। ਜੇ ਮੈਂ ਇਦਾਂ ਚੱਲ ਗਿਆ ਤੇ ਕੀ ਪਤਾ ਮੈਨੂੰ ਪਹਿਚਾਨਣ ਚਾਹੇ ਨਾ ਪਹਿਚਾਨਣ। ਬਾਕੀ ਦੇਖਦੇ ਆ। ਤੇ ਇੱਦਾਂ ਜਾ ਰਹੇ ਆ ਤੇ ਯਾਰ ਤੁਸੀਂ ਮੰਨਣਾ ਨਹੀਂ, ਇੱਥੇ ਵੀਡੀਓ ਬਣਾਉਣ ਦਾ ਤੇ ਇੱਥੇ ਜਦੋਂ ਆਉਂਦੇ ਆ ਨਾ, ਲੰਘਦੇ ਆ ਉੱਥੇ ਅਮਲੀ ਉਮਲੀ ਆਉਂਦੇ। ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਅਮਲੀ ਖਾਸ ਕਰ ਜ਼ਿਆਦੇ ਆਉਂਦੇ ਆ ਇਹੋ ਜਿਹੇ ਟਿਕਾਣਿਆਂ ਤੇ। ਅਮਲੀ ਆਉਂਦੇ ਆ ਨਾ, ਉਹ ਪਹਿਲਾਂ ਉਹਨਾਂ ਚਿਹਰਾ ਨਹੀਂ ਵੇਖਣਾ। ਜੇ ਚਿਹਰਾ ਨਹੀਂ ਵੇਖਿਆ ਨਾ ਤੇ ਉਹਨਾਂ ਨੇ ਬਾਬਾ ਸਮਝਣਾ, ਉਹ ਮੱਥਾ ਟੇਕਣ ਦਾ ਪੈਂਦੇ ਬਾਬਾ ਜੀ। ਜੋ ਚਿਹਰਾ ਵੇਖ ਲੈਂਦੇ, ਕਹਿੰਦੇ ਇਹ ਤਾਂ ਆਪਣੇ ਬੰਦਾ। ਐਦਾਂ ਵੜਿਆ ਨਾ ਹੋਇਆ। ਹੁਣ ਵੇਖਦੇ ਆ ਵੀ ਆਪਾਂ ਜਦੋਂ ਜਾਣਾ ਰਾਹ ਗਲੀ 'ਚ ਤੇ ਉਦੋਂ ਆਪਾਂ ਨੂੰ ਕਿੰਨੇ ਕੁ ਜਾਣੇ ਇਦਾਂ ਵੇਖਦੇ ਆ, ਜਾਂ ਕਿੰਨੇ ਕੁ ਜਾਣੇ ਬੋਲਦੇ ਆ, ਜਾਂ ਕਿੰਨੇ ਕੁ ਜਾਣੇ ਕਹਿੰਦੇ ਆ, ਤੇ ਇਹੋ ਦੇਖਣਾ ਆਪਾਂ। ਚੱਲਦੇ ਆ।
ਅੱਗੇ ਬੁੜੀਆਂ ਵੇਖਣੀਆਂ, ਬਾਬਾ ਕਿਹੜਾ ਬਹਿ ਗਿਆ ਆ ਕੇ।
ਆਹੋ, ਬੁੱਢੀਆਂ ਵੀ ਬੁੱਢੀਆਂ ਵੀ ਵੇਖਣ ਡੀਆਂ ਸੀ ਉਹ ਤੇ ਉਹ ਉਥੋਂ ਬੁੱਢੀਆਂ ਵੇਖਣ ਡੀਆਂ, ਲੰਘਣ ਡੀਆਂ, ਤੇ ਉਹ ਵੀ ਵੇਖਣ ਡੀਆਂ ਵੀ ਇਹ ਕੀ ਕਰਨ ਦਾ ਇੱਥੇ। ਉਹਨਾਂ ਨੂੰ ਵੀ ਲੱਗਾ ਕਿ ਬਾਬੇ ਆਏ ਆ, ਅਸਲ 'ਚ ਬਾਬੇ ਬੈਠੇ ਆ। ਨਾਲੇ ਐਕਟਿੰਗ ਕਰਨ ਵੇਲੇ ਤੁਹਾਨੂੰ ਪਤਾ, ਰੋਲ ਕਰਨ ਵੇਲੇ ਕੁੱਖ ਵੀ ਕਰਨਾ ਪੈਂਦਾ ਬੰਦੇ ਨੂੰ, ਠੀਕ ਆ।
ਚਾਹ ਪੀਤੀ ਆ, ਮੇਰਾ ਪਰਨਾ ਪਿੰਨਣ ਦਿਆ।
ਹੁਣ ਵੀਡੀਓ ਸਾਡੀ ਬਾਬੇ ਤੇ, ਇਸ ਕਰਕੇ ਸਾਨੂੰ ਬਾਬਾ ਬਣਨਾ ਪਿਆ, ਠੀਕ ਆ। ਇਹ ਚੱਕਰ ਹੋ ਜਾਂਦਾ।
ਲੱਖ ਨਿਰੰਜਨ।
ਉੱਦਾਂ ਇਹ ਚੀਜ਼ ਨਹੀਂ ਹੁੰਦੀ। ਇਹ ਜਿਹੜੀ ਚੀਜ਼ ਜਿਨ੍ਹਾਂ ਨੂੰ ਰੱਬ ਨੇ ਦਿੱਤੀ ਉਹ ਉਹਨਾਂ ਨੂੰ ਸਹੀ ਲੱਗਦੀ।
ਨਹੀਂ ਨਹੀਂ, ਦੋਵੇਂ ਇੱਕ ਮਿੰਟ ਘਰੇ ਆ,
ਅਸੀਂ ਤੇ ਇੱਕ ਰੋਲ ਕੀਤਾ ਆ ਤੇ ਰੋਲ ਹੀ ਕੀਤਾ ਇਹ, ਕਈ ਗਲਤ ਨਾ ਸਮਝਣ। ਕਹਿਣ ਨੂੰ ਤਾਂ ਬੜਾ ਕੁਝ ਕਹਿ ਦਿੰਦੇ, ਕਹਿ ਲੈਣ ਤੋਂ ਕੋਈ ਚੱਕਰ ਨਹੀਂ, ਪਰ ਅਸੀਂ ਰੋਲ ਕੀਤਾ, ਇਹ ਵੀ ਦੱਸ ਦਈਏ, ਠੀਕ ਆ।
ਦੋ ਜਣੇ ਆ ਜਾਣਾ ਉਧਰ ਦੋਵੇਂ ਮੋਟਰਸਾਈਕਲ ਲੈ ਕੇ ਆ ਜਾਓ, ਗਾੜੀ ਘਰੇ ਆ ਜਾਓ।
ਹੁਣ ਤੇ ਪਿੰਡ ਦੇ ਸਾਨੂੰ ਤੇ ਹੁਣ ਪਿੰਡ ਦੇ ਅਸੀਂ ਇੱਦਾਂ ਗਏ ਜਦੋਂ ਘਰ ਦੇ ਪਿੰਡ ਦੇ ਅਸੀਂ ਬੜਾ ਕੁਝ ਸਮਝਣਾ ਆ, ਪਿੰਡ ਦੇ ਵੀ ਸਮਝਦੇ ਹੁੰਦੇ ਆ। ਹੁਣ ਗਏ ਇੱਦਾਂ ਤੇ ਕਈਆਂ ਨੇ ਕਈ ਗੱਲਾਂ ਬਣਾਉਣੀਆਂ, ਪਰ ਸਾਨੂੰ ਕੁੱਖ ਨਹੀਂ ਹੈਗਾ ਇਹ ਗੱਲਾਂ ਨਾਲ। ਕਹਿ ਲੈਂਦੇ ਕੋਈ ਨਹੀਂ, ਕਹਿਣ ਦੇ ਕੋਈ ਚੱਕਰ ਹੀ ਨਹੀਂ। ਉਹਨਾਂ ਦਾ ਕੰਮ ਹੈ ਕਹਿਣ ਦੋ, ਆਪਣਾ ਕੰਮ ਹੈ ਵਿਖਾਉਣ ਦਾ, ਬਣਾਉਣ ਦਾ, ਠੀਕ ਆ।
ਬਾਅਦ ਆ
ਜੇ ਅੱਜ ਅਸੀਂ ਬਾਬੇ ਬਣੇ ਆ, ਕੱਲ੍ਹ ਸਾਨੂੰ ਕੋਈ ਵੀ ਰੋਲ ਕਰਨਾ ਪੈ ਜਾਊਗਾ। ਇਹ ਅਸੀਂ ਇਹ ਥੋੜ੍ਹਾ ਵੀ ਲੋਕਾਂ ਦੀਆਂ ਗੱਲਾਂ 'ਚ ਆ ਕੇ ਅਸੀਂ ਰੋਲ ਹੀ ਨਾ ਕਰਾਂਗੇ, ਜਾਂ ਲੋਕਾਂ ਕਹੇ ਲੋਕਾਂ ਨੂੰ ਕੀ ਕਹਿਣਗੇ, ਅਸੀਂ ਰੋਲ ਹੀ ਨਹੀਂ ਕਰਨਾ। ਇਹ ਚੀਜ਼ ਨਹੀਂ ਹੁੰਦੀ।
ਕਹਿ ਲੈਣ ਦੇ ਕੁਝ ਵੀ, ਜੇ ਰੋਲ ਕਰਨਾ ਤੇ ਉੱਥੇ ਸਾਨੂੰ ਉਦਾਂ ਦਾ ਬਣਨਾ ਪੈਣਾ ਹੈ, ਠੀਕ ਹੈ, ਇਹ ਚੱਕਰ ਆ। ਤੇ ਤੁਸੀਂ ਪਕਾਨੇ ਦੇ ਵੈਸੇ ਕਾਫੀ
ਨਹੀਂ, ਦਸਾਂ ਦਸਾਂ ਦਾ ਵੇ ਭਾਜੀ, ਦਸਾਂ ਦਸਾਂ ਦਾ ਵੇਚ ਦਾਂਗੇ, ਪਕਾਨੇ ਲੈ ਲਾ।
ਪਕਾਨੇ ਦੇ ਵੈਸੇ ਕਾਫੀ ਲਾਏ ਇੱਥੇ, ਤੇ ਆ ਤਿੰਨ ਹੀ ਰਹਿ ਗਏ ਤੇ ਸਿਰਾ ਤਿੰਨ ਵੀ ਲੈ ਗਿਆ, ਕਹਿੰਦਾ ਜਵਾਕਾਂ ਨੂੰ ਦੇ ਦਾਂਗੇ। ਮੈਂ ਕਿਹਾ ਚੱਲ ਕੋਈ ਨਹੀਂ, ਲੈ ਜਾ। ਆਏਗਾ ਅੱਜ ਹੁਣ ਅਸੀਂ ਸੜਕ ਤੇ ਚੱਲੇ ਆ, ਠੀਕ ਆ, ਤੁਰ ਕੇ ਜਾ ਰਹੇ ਆ, ਜੇ ਹਜੇ ਮੋਟਰਸਾਈਕਲ ਤੇ ਨਹੀਂ ਆਣਾ, ਤੁਰ ਕੇ ਚੱਲਣ ਦਾ। ਵੇਖਦੇ ਆ ਕਿੰਨੇ ਕੁ ਜਾਣੇ ਵੇਖਦੇ ਆ।
ਲੋ ਜਮ ਵਲੌਗ ਬਣਾ। ਤਾਂ ਗਾਇਸ, ਹੁਣ ਆਪਾਂ ਚੱਲੇ ਆ ਵਾਪਸ ਘਰ ਨੂੰ, ਪਰ ਆਪਾਂ ਜਾਣਾ ਇਦਾਂ ਹੀ ਆ, ਸੜਕ ਤੇ ਚੱਲੇ ਆ। ਹਾਲ ਦੀ ਘੜੀ ਉਹ ਆਉਣਗੇ ਵਾਪਸ ਮੋਟਰਸਾਈਕਲ ਲੈ ਕੇ, ਫਿਰ ਜਾਵਾਂਗੇ। ਪਰ ਹਾਲ ਦੀ ਘੜੀ ਇਦਾਂ ਹੀ ਵੇਖਣਾ, ਰਿਐਕਸ਼ਨ ਕੈਪਚਰ ਕਰਨਾ ਵੀ ਲੋਕਾਂ ਦਾ ਕੀ ਹੋਊਗਾ ਸਾਨੂੰ।
ਬਾਬਾ
ਅੱਜ ਸੜਕ ਤੇ ਖਲੋਨੇ ਆ ਨਾ ਬਸ।
ਯਾਰ, ਮੈਂ ਤੁਹਾਨੂੰ ਇਹ ਵੀ ਚੀਜ਼ ਦੱਸਣਾ ਚਾਹੁੰਦਾ ਆ, ਮੈਂ ਫਸਟ ਵਾਰੀ ਬਾਬਾ ਬਣਿਆ ਆ। ਪਹਿਲਾਂ ਕਿਸੇ ਵੀਡੀਓ 'ਚ ਬਾਬਾ ਵੀ ਨਹੀਂ ਬਣਿਆ, ਇਹ ਪਹਿਲੀ ਵੀਡੀਓ ਆ ਬਾਬਾ ਬਣਿਆ, ਉਹ ਵੀ ਮੈਂ ਆਪਣੀ ਵੀਡੀਓ ਦੇ ਵਿੱਚ ਬਾਬਾ ਨਹੀਂ ਬਣਿਆ, ਉਹ ਵੀ ਇਹਨਾਂ ਦੀ ਵੀਡੀਓ 'ਚ ਬਣਿਆ। ਬਾਕੀ ਤੁਹਾਨੂੰ ਉਹ ਗੱਲ ਦੱਸਣ ਤੇ ਡਿਆ, ਰੋਲ ਵੇਲੇ ਐਕਟਿੰਗ ਕਰਨ ਵੇਲੇ ਕਾ ਬੜਾ ਕੁੱਖ ਕਰਨਾ ਪੈਂਦਾ, ਇਹ ਚੀਜ਼ ਹੋ ਜਾਂਦੀ। ਤੇ ਉਹ ਕੱਢਣ ਡਿਆ ਮੋਟਰਸਾਈਕਲ, ਮੋਟਰਸਾਈਕਲ ਇੱਕ ਆ, ਬੰਦੇ ਜ਼ਿਆਦੇ ਆ। ਅੰਕਲ ਪਹਿਲਾਂ ਉਹਨਾਂ ਨੂੰ ਛੱਡ ਕੇ ਆਊਗਾ ਤੇ ਫਿਰ ਸਾਨੂੰ ਲੈਣ ਆਊਗਾ, ਤੇ ਉਹਨਾਂ ਚਿਰ ਅਸੀਂ ਤੁਰ ਕੇ ਜਾਂਦੇ, ਨਾਲੇ ਰਾਹ 'ਚ ਦੇਖਦੇ ਆ ਕਿੱਦਾਂ ਲੋਕ ਵੇਂਹਦੇ ਸਾਨੂੰ। ਓਵੇ ਜਾ ਰਹੇ ਆ, ਉਹ ਗੱਡੀ 'ਚ ਵੀ ਵੇਖਣ ਡਿਆ ਸੀ, ਹਾਂਜੀ ਗੱਡੀ ਲੰਘ ਕੇ ਗਈ, ਉਹ ਵੀ ਵੇਖਣ ਡਿਆ ਸੀ ਸਾਨੂੰ। ਚੱਲੀਏ, ਇਹ ਤੇ ਬਹਿ ਗਏ ਆ ਤੇ ਹੁਣ ਅੰਕਲਾਂ ਨੂੰ ਬਾਅਦ 'ਚ ਲੈਣ ਆਊਗਾ। ਠੀਕ ਆ, ਉਧਰ ਆ ਵੇਖ ਰਹੇ।
ਐਨੂੰ ਆਈਏ, ਐਨੂੰ
ਐਂਦੀ ਆ ਜੀਏ, ਕਹਿੰਦੀ ਹੋਣਾ ਜੰਜ ਐਂਦੀ
ਐ ਤੇ ਚੱਲੀਏ, ਆਣ ਚੱਲੀਏ,
ਐਂਦੀ ਜੇ ਹੋਏ ਤਾਂ ਐਂਦੀ ਵੇਖਣ ਵਾਲਾ ਮੁਲਕ ਨਹੀਂ ਹੈ।
ਐ ਤੇ ਚੱਲਦੇ ਆ, ਆਜੋ।
ਉਧਰ ਹੁੰਦਾ ਬੜਾ, ਇੱਧਰ ਹੁੰਦੇ ਘੱਟ। ਵੈਸੇ ਕੈਮਰਾ ਆਪਣੇ ਨੂੰ ਕੋਸ਼ਿਸ਼ ਇਹ ਕਰੂੰਗਾ ਵੀ ਜਿਹੜੇ ਵੇਖਣਗੇ ਉਹਨਾਂ ਨੂੰ ਕੈਚ ਕਰਾਂ, ਜੇ ਨਾ ਕੈਚ ਹੋ ਸਕਿਆ ਤੇ ਫਿਰ ਕਹਿ ਨਹੀਂ ਸਕਦਾ, ਵੈਸੇ ਇਹੋ ਹੀ ਆ। ਉਹ ਵੀ ਵੇਖਣ ਦਾ ਇਹ ਆ ਵੀ ਵੇਖ ਲਿਆ,
ਫਿਰਦੇ ਆ मैं जो जिनको पहचान नहीं है ना, वो बाबा ही समझ रहा है, पर जिनको पूरा बाबा ਆ ਵੀ ਵੀਰ ਸਾਨੂੰ ਵੇਖਣ ਦਾ ਹੈ।
ਉਹ ਵੀ ਵੇਖ ਰਿਹਾ, ਉਹ ਵੀ ਵੇਖ ਰਹੇ। ਆ ਜਾਈਏ ਨਾ ਇੱਕ ਦੋ ਘਰ ਬਣਾ ਕੀ ਪਹਿਚਾਨਦੇ ਆ ਕਰਕੇ।
ਮੇਰਾ ਇਰਾਦਾ ਮੈਂ ਦਸ ਰੁਪਏ ਮੰਗੀਏ ਜਾ ਕੇ ਇੱਕ ਨਹੀਂ ਕਿਸੇ ਕੋ।
ਮੇਰੀ ਜਾਨ, ਜੇ ਨਹੀਂ ਜਾਣਦੇ ਉਹਨਾਂ ਨੇ ਦੇ ਦੇਣੇ ਆ। ਉਹਦਾ ਪਿੰਡ ਦੇ ਤੇ ਸਾਨੂੰ ਖਾਸ ਕਰ ਜ਼ਿਆਦੇ ਜਾਣਦੇ ਹੀ ਆ, ਹੱਦੋਂ ਹੱਦ
ਮੇਰੀ ਪਛਾਣ ਨਹੀਂ ਆਉਂਦੀ ਕਿਸੇ ਨੂੰ, ਪਰ ਵੈਸੇ ਬਾਬਾ ਕਿੱਦਾਂ ਦਾ ਬਣਦਾ, ਉਹ ਚੀਜ਼ ਵੇਖਣ 'ਚ ਮਜ਼ਾ ਆਉਂਦਾ।
ਵੇਖੀ ਜਾਂਦੇ ਹੀ। ਉਧਰ ਭਾਪੇ ਵੱਲ ਵੇ, ਉਹ ਪਾਪਾ ਵੇ ਕੁਰਸੀ ਤੇ ਵੇਖਣ ਡਿਆ। ਅਸੀਂ ਤੇ ਯਾਰ ਅਜੇ ਤੁਹਾਨੂੰ ਇਹ ਦੱਸਣਾ ਵੀ ਅਸੀਂ ਤੇ ਅਜੇ ਆਏ ਆ ਸੜਕ ਵਾਲੀ ਸਾਈਡ, ਇੱਧਰ ਹੁੰਦੇ ਘੱਟ ਜਾਣੇ ਆ।
ਹਾਂ।
ਜੇ ਇਹਦੇ ਵਿੱਚ ਬਾਜ਼ਾਰ ਦੇ ਆਉਂਦੇ ਨਾ ਤੇ ਫਿਰ ਬਹੁਤ ਔਖਾ ਹੋਣਾ, ਫਿਰ ਉਹ ਬੜਿਆਂ ਨੇ ਵੇਖਣਾ, ਕਈਆਂ ਨੇ ਮਜ਼ਾਕ ਵੀ ਕਰਨਾ ਹੈ। ਬਾਕੀ ਅਸੀਂ ਗਏ ਹੀ ਨਹੀਂ, ਸਾਨੂੰ ਉਹ ਵੀ ਕਹਿੰਦੇ ਐਂਦੀ ਹੋ ਜਾਓ ਕਿਉਂ। ਬਾਕੀ ਜੇ ਤੁਸੀਂ ਇਹ ਕਹੋਗੇ ਸਾਨੂੰ ਕਮੈਂਟਾਂ ਤੇ ਤਾਂ ਅਸੀਂ ਸਪੈਸ਼ਲ ਵੀਡੀਓ ਇੱਥੇ ਬਣਾਵਾਂਗੇ, ਜਿਆਦੀ ਗੱਲ ਨਾ ਇੱਥੇ ਸਪੈਸ਼ਲ ਵੀਡੀਓ ਬਣਾ ਦਾਂਗੇ। ਉਹ ਲੋਕ ਵੇਖ ਰਹੇ ਤੇ ਉਦਾਂ ਹੀ ਸਪੈਸ਼ਲ ਵੀਡੀਓ ਇਹ ਕੰਮ ਤੇ ਬਣਾਵਾਂਗੇ। ਜੇ ਤੁਸੀਂ ਸਾਨੂੰ ਜੇ ਕਮੈਂਟਾਂ ਦੇ ਵਿਖਾਓ ਬਾਬਾ ਮਗਰ ਰਹਿ ਗਿਆ,
ਜੋ ਚੇਲਾ ਮੇਰੇ ਪਿੱਛੇ ਤੁਰ, ਚੇਲੇ ਦਾ ਫਰਜ਼ ਆ ਬਾਬੇ ਦੇ ਮਗਰ ਜਾਣਾ।
ਬਾਬਾ ਦੇ ਮਗਰ ਆਪ ਰਹੀ ਜਾਣ ਡਿਆ ਆ।
ਹਲੇ ਅਸੀਂ ਮੋਟਰਸਾਈਕਲ ਦੇ ਉੱਤੇ ਵੀ ਜਾਣਾ ਵਾ।
ਤੁਸੀਂ ਸਾਨੂੰ ਕਮੈਂਟਾਂ 'ਚ ਕਹੋਗੇ ਨਾ ਬਾਬੇ ਵਾਲੀ ਸਪੈਸ਼ਲ ਵੀਡੀਓ ਬਾਬੇ ਵਾਲੀ ਬਣਾ ਲਾਂਗੇ, ਇਦਾਂ ਹੀ ਜਾਵਾਂਗੇ, ਫਿਰ ਗਲੀਆਂ 'ਚ ਫਿਰਾਂਗੇ। ਅੰਕਲ ਆ ਚੁੱਕੇ ਆ ਤੇ ਹੁਣ ਅਸੀਂ ਚੱਲੇ ਆ ਘਰ। ਬਾਬੇ ਮੋਟਰਸਾਈਕਲ ਵੀ ਚਲਾ ਲੈਂਦੇ ਆ, ਵੇਖੋ
ਬਾਬਿਆਂ ਕੋ ਸ਼ਾਹੀ ਸਵਾਰੀ ਆ।
ਹੋੜਿਆਂ ਨੇ ਵੇਖਣਾ ਜੇ ਗਲੀ ਦੇ ਵਿੱਚ। ਓਏ
ਕੀ ਕਰਨਾ ਆਪਾਂ ਬਾਹਰੋਂ ਬਾਹਰ ਆਪਣੇ ਘਰੇ ਚੱਲ ਜਾਣਾ ਸਿੱਧਾ ਹੀ।
ਹੁਣ ਹੁਣ ਗੇਮ ਪੈਣੀ। ਅਸੀਂ ਆਪਣੇ ਮੁਹੱਲੇ ਦੇ ਵਿੱਚ ਮੋਟਰਸਾਈਕਲ ਘਲਾਤਾ ਅੰਕਲ ਕਹੀਂ ਕਾ ਤੁਰ ਕੇ ਜਾਣਾ, ਵੇਖੋ ਅਸੀਂ ਤੁਰ ਕੇ ਜਾਣ ਡਿਆ ਹੁਣ।
ਲਗਾਈ ਛੋੜ ਜਾਣ ਨਾ ਤੁਰ ਕੇ ਸਾਡਾ ਮਹੱਲਾ ਹੁਣ ਆਪਣੇ ਮਹੱਲੇ ਦੀ ਰਿਐਕਸ਼ਨ ਕੈਪਚਰ ਕਰਨੀ, ਤੁਰ ਕੇ ਜਾਣਾ।
ਆਓ ਵੀ ਵੇਖ,
ਲੋਕੀ ਸਾਨੂੰ ਸੱਚੀ ਬਾਬਾ ਸਮਝੀ ਜਾਂਦੇ ਆ। ਫਿਰ ਹੁਣ ਅਸੀਂ ਕਿੱਦਾਂ ਦੱਸੀਏ ਵੀ ਵੀਡੀਓ ਸ਼ੂਟ ਕਰਕੇ ਆਏ ਆਪਣੀ।
ਸੱਚੀ ਬਾਬਾ ਸਮਝਣ ਦਾ ਯਾਰ ਕੀ ਆ ਵੀ।
ਬਾਬੇ ਵਲੌਗ ਵੀ ਬਣਾਉਂਦੇ ਆ ਬੱਚਾ, ਬਾਬੇ ਵਲੌਗ
ਬਿੰਦੀ ਵੀ ਖਿਲਾਰ ਕੇ ਵੇਖਣ ਦੇ, ਉਧਰ ਉਹ ਵੀ ਵੇਖ ਰਹੇ,
ਬਾਬੇ ਵਲੌਗ ਵੀ ਬਣਾਉਂਦੇ ਆ ਵਿੱਚ ਵਿੱਚ। ਕੋਈ ਗੱਲ ਨਹੀਂ, ਜਾਂਦੇ ਹੁਣ ਕਰਦੇ ਲੀੜੇ ਸਾਰੇ।
ਉਹ ਮਗਰ ਵੀ ਵੇਖ ਰਹੇ, ਉਹ ਅੱਗੇ ਵੀ ਦੇਖ ਰਹੇ, ਆਂਟੀ ਵੀ ਵੇਖੂਗੀ।
ਬਾਬੇ ਵਲੌਗਰ ਵੀ ਆ ਬੱਚਾ, ਵੇਖਦਾ ਕਿ ਦਸ ਰੁਪਏ ਕੱਢ ਤੇਰੇ ਵੱਲ ਹੀ ਆਉਣ ਲੱਗੇ ਆ।
ਏਦਾਂ ਹੀ ਫਿਰ ਕੇ ਹੁੰਦਾ ਹੀ ਆ ਕੰਮ।
ਚੱਲ ਬੱਚਾ ਦਸ ਰੁਪਏ ਕੱਢ ਤੂੰ।
ਉਧਰੇ ਲੋਕੀ ਵੇਖ ਰਹੇ, ਕੋਈ ਨੀ ਵੇਖ ਲੈਂਦੇ ਸੀ। ਅਸੀਂ ਤੇ ਆਏ ਆ ਜੇ ਮੇਨ ਜੀ ਗਲੀ ਥਾਣੀ ਆ। ਇਹ ਜਾਣੇ ਵੇਖਣ ਦਾ ਇਹ ਸਾਨੂੰ
ਇਹ ਲੋਕੇ ਦਾ ਵੇਖ ਕੇ ਆਪ ਨੂੰ ਲੈ ਕੇ ਕੋਟ ਲਾਂਦੇ ਆ, ਹੱਟੀ ਲੈ ਕੇ, ਡੇਰੀ ਲੈ ਕੇ।
ਇਹਨੂੰ ਮੈਂ ਆਪਾਂ ਜਾ ਕੇ ਦਸ ਦਸ ਰੁਪਏ ਮੰਗ ਲਏ, ਲੋਕਾਂ ਦੇ ਵੀ ਦੇਣੇ ਹੀ ਉਹ ਵੀ ਖਣੀ ਸੱਚੀ ਬਾਬੇ ਆ ਗਏ। ਹਨ ਲੋਕਾਂ ਨੇ ਮੱਥਾ ਟੇਕਣ ਦੇ ਕਈ ਜਾਣੇ ਅਮਲੇ ਵਾਲੀਆਂ ਨੂੰ ਮੱਥਾ ਟੇਕਣੇ, ਬਾਬਾ ਜੀ ਸਾਡੇ ਤੇ ਵੀ ਕਰੋ ਕਿਰਪਾ।
ਲੋਕੀ ਮੱਥਾ ਟੇਕਣ ਦਾ ਸਾਨੂੰ।
ਬੁੜੀਆਂ ਵੇਖਣੀਆਂ ਨੂੰ ਖਲੋ ਗਏ, ਬਾਬੇ ਕਿਹੜੇ ਆਣ ਕੇ ਬੋਰਡ ਥੱਲੇ ਬਹਿ ਗਏ ਇੱਥੇ।
ਦੋ ਜਣੇ ਪਹਿਲੇ ਇੱਕ ਗਈ, ਪਹਿਲੇ ਇੱਕ ਵੇਖਣ ਦੀ ਆ ਕਰਕੇ ਉਹਨੇ ਕੋਰ ਲੈ ਆਂਦੀ ਆ ਵੇਖਣੀ ਆ।
ਆਹ ਆ ਉਹਨੇ ਦੂਜੀ ਨੂੰ ਹੀ ਆਵਾਜ਼ ਦੇਖ ਲਈ, ਉਹਨੇ ਕੋਲ ਲੈਣ ਦੀ ਦੂਜੀ ਵੇਖਣ ਡੀਆਂ, ਦੋਵੇਂ ਵੇਖਣ ਡੀਆਂ ਵੀ ਇਹ ਕਰਨ ਕੀ ਡਿਆ ਆ।
ਮਤਲਬ ਕਹਿਣ ਦਾ ਕਿ ਲੋਕੀ ਬਾਬਿਆਂ ਨੂੰ ਜ਼ਿਆਦਾ ਮੰਨਣ ਡੈ ਪਏ ਆ ਆਪਣੇ ਮਤਲਬ ਗੁਰੂਆਂ ਪੀਰਾਂ ਨੂੰ ਛੱਡ ਕੇ।
ਆਹ ਆਹ ਇਹ ਗੱਲ ਹਮ
ਮਤਲਬ ਜਿਹੜੇ ਸਹੀ ਉਹਨਾਂ ਨਾਲ ਜਾਓ, ਪਰ ਜਿਹੜੇ ਸਾਡੇ ਵਰਗੇ ਆ ਉਹਨਾਂ ਰਹਿਣ ਦਿਓ। ਜਿੱਦਾਂ ਅਸੀਂ ਵੀਡੀਓ 'ਚ ਵਿਖਾਇਆ ਮਤਲਬ ਆਪਣੇ ਆਪ ਨੂੰ।
ਆ ਜੇ ਗਲਾਸ ਹੋ ਗਿਆ ਕੰਮ ਸਟਾਰਟ।
ਜਾਣਾ ਹੁਣ ਫੇਰਾ ਪੂਰਾ ਲਾਉਣਾ ਪਿੰਡ 'ਚ, ਜੇ ਦਿਹਾੜੀ ਬਣਾਉਣੀ ਆ ਤੇ ਦੱਸ, ਤੁਰ ਤੇ ਗੈਟਅਪ ਚ ਆਏ ਆ।
ਲਾਉਣਾ ਵੇਖ ਲਾ ਜੇ ਜੇ ਲਾਉਣਾ ਫੇਰਾ
ਹਾਂ
ਮੁੰਡੇ ਰੋਟੀ ਪੁੱਛ ਅੰਦਰ।
ਲਾਉਣਾ ਫੇਰਾ ਸੱਦ ਤੁਸੀਂ ਕੋਚ ਸਾਹਿਬ।
ਖੋਲੋ ਬਾਬੇ ਦੇ ਪੱਲੇ ਪੱਲੇ।
ਓਕੇ, ਖਾ ਰਹੇ ਆ ਸਾਗ ਤੇ ਇਹ ਆ ਕੋਚ ਸਾਹਿਬ, ਠੀਕ ਆ।
ਤੇ ਉੱਥੇ ਹੀ ਰੋਲ ਬਾਬੇ
ਤੇ ਹੁਣ
ਇੱਥੇ ਆ।
ਨਾਲੇ ਬਾਬੇ
ਘਰ ਆ ਚੁੱਕੇ ਆ ਤੇ ਮੈਂ ਆਪਣੇ ਘਰ ਹਜੇ ਨਹੀਂ ਗਿਆ, ਤੇ ਕੁਝ ਟਾਈਮ ਇੱਥੇ ਬੈਠਦੇ ਆ ਤੇ ਫਿਰ ਚੱਲਦੇ ਆ ਆਪਣੇ ਘਰ ਚੱਲਦੇ ਆ।
ਸਾਰਾ ਕੁਝ
ਹੁਣ ਚੱਲੇ ਆਪਾਂ ਘਰ, ਠੀਕ ਆ। ਤੇ ਚਾਹ ਚੂਹ ਪਿਆਤੀ ਨਾ ਤੇ ਰੋਟੀ ਵੀ ਖਵਾਤੀ ਆ, ਤੇ ਹੁਣ ਆਪਾਂ ਚੱਲੇ ਆ ਘਰ।
ਰੋਟੀ ਵੀ ਖਵਾਤੀ।
ਤੇ ਅੰਕਲ ਦੱਸਿਓ ਮਾੜਾ ਜਿਹਾ ਵੀਡੀਓ ਬਾਰੇ, ਵੀਡੀਓ ਕਿੱਦਾਂ?
ਬਹੁਤ ਵਧੀਆ ਵੀਡੀਓ ਬਣੀ ਆ।
ਹਾਂ
ਮੁੰਡੇ ਨੇ ਬਾਬੇ ਦੇ ਸੀਨ ਕੀਤੇ, ਬਹੁਤ ਡੇਂਜਰ ਸੀਨ ਸੀ ਹੈਂ।
ਹਾਂ
ਇਹਨੇ ਚੇਲੇ ਦੇ ਕੀਤੇ ਆ Husanpreet ਨੇ, ਇਹਦੇ ਬਹੁਤ ਸੋਹਣੇ, ਅਸੀਂ ਸੰਗਤਾਂ ਦੇ ਕੀਤੇ ਆ।
ਹਾਂ ਹਾਂ,
ਇਹ ਹੁਣ ਤੁਸੀਂ ਵੇਖੋਗੇ ਵੀ ਕਿੱਡੀ ਸੋਹਣੀ ਆ, ਕਿੱਡੀ ਵਧੀਆ।
ਉਹ ਮੈਂ ਲਿੰਕ ਪਾ ਦੇਣਾ, ਤੁਹਾਨੂੰ ਪਤਾ ਹੀ ਜਿਵੇਂ ਮੈਂਸ਼ਨ ਕਰ ਦੇਣਾ ਦੱਸਣਾ।
ਪਸੰਦ ਤੁਹਾ ਕਰ। YouTube channel ਆਉਣ ਹੱਸਦੇ ਪੰਜਾਬੀ।
ਆਹੋ, ਉਹ ਮੈਂ ਮੈਂਸ਼ਨ ਵੀ ਵੈਸੇ ਕਰ ਦਿੰਦਾ ਹੁੰਨਾ, ਤੇ ਤੁਸੀਂ ਚੈੱਕ ਕਰ ਲਿਓ ਤੇ ਪਾ ਦੇਣੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਵੀਡੀਓ। ਪਹਿਲਾਂ ਵੀਡੀਓ ਆਊਗੀ, ਇਹ ਆਪਾਂ ਫਿਰ ਪਾਵਾਂਗੇ, ਕਿਉਂ ਵੀ ਤੁਹਾਨੂੰ ਪਤਾ ਪਹਿਲਾਂ ਆਪਾਂ ਪਾ ਨਹੀਂ ਸਕਦੇ। ਹਰ ਹਰ ਇੱਕ ਬੰਦੇ ਦੀ ਮੰਨ ਲਓ ਹੁੰਦਾ ਆ ਵੀ ਪ੍ਰਾਈਵੇਸੀ ਹੁੰਦੀ ਆ ਕਿ ਇਸ ਕਰਕੇ ਆਪਾਂ ਇਹ ਚੀਜ਼ ਨਹੀਂ ਪਹਿਲਾਂ ਪਾ ਸਕਦੇ, ਬਾਅਦ ਚੋਂ ਪੈ ਗਈ ਫਿਰ ਬਾਅਦ 'ਚ ਪਾ ਦਾਂਗੇ।
ਫੋਟੋਗ੍ਰਾਫੀ ਹੋ ਗਈ ਆ ਬਸ, ਹੁਣ ਐਡਿਟ ਕਰਨ ਵਾਲੀ ਰਹਿ ਗਈ ਆ। ਹੂੰ
ਜੇ ਮੰਨ ਲਓ ਪਹਿਲਾਂ ਇਹ ਵੀਡੀਓ ਹੀ ਪਾ ਦਿੰਦੇ ਤੇ ਫਿਰ ਪਤਾ ਲੱਗ ਜਾਂਦਾ ਵੀ ਇਹ ਵੀਡੀਓ ਆਹ ਟੌਪਿਕ ਤੇ ਬਣਾ ਰਹੇ ਆ, ਤੇ ਇਸ ਕਰਕੇ ਇਹ ਵੀਡੀਓ ਪਹਿਲਾਂ ਪਾਉਂਦੇ, ਉਸ ਤੋਂ ਬਾਅਦ ਹੀ ਮੈਂ ਵੀਡੀਓ ਅਪਲੋਡ ਕਰਦਾ, ਠੀਕ ਹੈ।
ਹੂੰ ਹੂੰ
ਤੇ ਇੱਕ ਦੋ ਦਿਨਾਂ ਦੇ ਵਿੱਚ ਇਹ ਵਲੌਗ ਪੈ ਜਾਊਗਾ, ਵੀਡੀਓ ਪਹਿਲਾਂ ਪੈ ਜਾਣੀ ਆ, ਠੀਕ ਹੈ। ਅੱਜ ਬਣਾਈ ਆ, ਕੱਲ ਜਾਂ ਪਰਸੋਂ ਸ਼ਾਇਦ ਵੀਡੀਓ ਪੈ ਜਾਊ, ਉਸ ਤੋਂ ਬਾਅਦ ਮੈਂ ਵਲੌਗ ਛੱਡ ਦੂੰਗਾ, ਠੀਕ ਹੈ।
ਬਸ
ਤੇ ਹੁਣ ਚੱਲੇ ਆਪਾਂ ਘਰ, ਠੀਕ ਹੈ।
ਚੁੱਕ ਲੈਣਾ ਆਪਦਾ ਸਮਾਨ, ਕੈਮਰੇ ਕੂਮਰੇ ਲੈ ਗਿਆ।
ਸਮਾਨ ਚੁੱਕ ਲਿਆ, ਲੋਕੀ ਮੈਨੂੰ ਵੇਖ ਰਹੇ ਆ, ਵੇਖ।
ਉਹ ਦੱਸ ਵੀ ਭਗਤਾ, ਹੁਣ ਤੂੰ ਕੀ ਚਾਹੁੰਦਾ ਏ?
ਬਾਬਾ ਜੀ, ਮੇਰੇ ਮੁੰਡੇ ਦਾ ਵਿਆਹ ਨਹੀਂ ਹੋਣ ਡਿਆ, ਕਿਰਪਾ ਕਰੋ।
ਦੁਬਾਰਾ ਤੋਂ
ਹੌਲੀ ਨਹੀਂ ਬੋਲਣਾ, ਨਾਲ ਹੀ ਬੋਲਣਾ।
ਸਟਾਰਟ।
ਭਗਤਾ ਚਿੰਤਾ ਨਾ ਕਰੋ, ਹੁਣ ਤੁਸੀਂ ਕਨੇਡਾ ਵਾਲੇ ਬਾਬੇ ਕੋ ਯਾਰ
ਨਾਲੇ ਭੱਜ।
ਬਾਬੂ
ਸਟਾਰਟ।
ਭਗਤਾ ਚਿੰਤਾ ਨਾ ਕਰੋ, ਹੁਣ ਤੁਸੀਂ ਕਨੇਡਾ ਵਾਲੇ ਬਾਬੇ ਕੋ ਆਏ ਜੇ, ਤੁਹਾਡੀਆਂ ਮੁਸ਼ਕਲਾਂ ਹੁਣ ਐ ਹੱਲ ਹੋਣਗੀਆਂ।
ਐ ਕਿੱਧਰ ਪਾਤਾ ਵਿੱਚ?
ਦੁਬਾਰਾ ਤੋਂ ਕਰ।
One start.
ਭਗਤਾ ਹੁਣ ਤੁਸੀਂ ਚਿੰਤਾ ਨਾ ਕਰੋ, ਹੁਣ ਤੁਸੀਂ ਕਨੇਡਾ ਵਾਲੇ ਬਾਬੇ ਕੋ ਆਏ ਜੇ, ਤੁਹਾਡੀਆਂ ਮੁਸ਼ਕਲਾਂ ਐ ਹੱਲ ਹੋਣਗੀਆਂ।
ਐ ਫਿਰ ਜ਼ਰੂਰੀ ਕਰਨਾ ਉਹਨੂੰ?
ਐ ਕਾਤੋਂ ਪਾਈ ਜਾਂਦਾ ਤੂੰ?
ਸਟਾਰਟ।
ਭਗਤਾ ਤੁਸੀਂ ਕਨੇਡਾ ਵਾਲੇ ਬਾਬੇ ਕੋ ਆਏ ਜੇ, ਹੁਣ ਤੁਹਾਡੀਆਂ ਮੁਸ਼ਕਲਾਂ ਦੁਬਾਰਾ ਫੇਰ ਹੋ।
ਫੇਰ ਪਾ
ਫਿਰ ਐਂ ਕਰ,
ਭਗਤਾ ਚਿੰਤਾ ਨਾ ਕਰੋ, ਤੁਸੀਂ ਕਨੇਡਾ ਵਾਲੇ ਬਾਬਾ ਕੀ
ਬਾਬਾ ਜੀ
ਇੱਕ ਸਟਾਰਟ।
ਭਗਤਾ ਤੁਸੀਂ ਚਿੰਤਾ ਨਾ ਕਰੋ, ਤੁਸੀਂ ਕਨੇਡਾ ਵਾਲੇ ਬਾਬਾ ਜੀ ਕੋ ਆਏ ਜੇ, ਤੁਹਾਡੀਆਂ ਮੁਸ਼ਕਲਾਂ ਐ ਝੱਲ ਹੋਣਗੀਆਂ।
ਫਿਰ ਐ ਚ
ਐ ਕਾ
ਸਟਾਰਟ।
ਤੁਸੀਂ ਚਿੰਤਾ ਨਾ ਕਰੋ
ਕੀ ਕਹਿਣਾ ਹੈ?
ਭਗਤਾ
ਭਗਤਾ
ਭਗਤੋ, ਚਿੰਤਾ ਨਾ ਕਰੋ।
ਚਿੰਤਾ ਚੱਲ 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 ਚੱਲਣ ਡਿਆ ਕੈਮਰਾ।
ਚਿੰਤਾ ਨਾ ਕਰੋ, ਚੱਲ।
ਦੋ ਇੱਕ ਸਟਾਰਟ।
ਭਗਤੋ ਤੁਸੀਂ ਚਿੰਤਾ ਨਾ ਕਰੋ, ਤੁਹਾਡੀਆਂ ਮੁਸ਼ਕਲਾਂ ਐ ਝੱਲ ਹੋਣਗੀਆਂ। ਉਹ ਦੁਬਾਰਾ ਕਨੇਡਾ ਕਹਿ।
ਕਨੇਡਾ
ਸਟਾਰਟ।
ਭਗਤਾ ਪਹਿਲਾਂ ਦੇ ਦਿਓ ਬਾਬੇ ਨੂੰ ਪੁਜਾਰੀ। ਦੁਬਾਰਾ
ਮੈਨੂੰ ਭੁੱਲ ਗਈ।
ਸਟਾਰਟ।
ਅਲਫਾਫੇ ਦੀ ਆਵਾਜ਼ ਆਈ ਜਾਂਦੀ ਆ।
ਇੱਕ ਸਟਾਰਟ।
ਭਗਤੋ ਪਹਿਲਾਂ ਦੇ ਦਿਓ, ਦੁਬਾਰਾ ਯਾਰ ਸਟਾਰਟਿੰਗ ਤੋਂ ਯਾਰ ਮੈਨੂੰ ਚੈੱਕ ਹੀ ਸਟਾਰਟਿੰਗ ਤੋਂ।
ਇੱਕ
ਭਗਤੋ ਪਹਿਲਾਂ ਦੇ ਦਿਓ ਬਾਬੇ ਨੂੰ ਪੁਜਾਰੀ, ਫਿਰ ਕਰ ਲਓ ਬਾਹਰ ਦੀ ਤਿਆਰੀ, ਤੁਹਾਡੀ ਕਿਸਮ।
ਦੁਬਾਰੋਂ।
ਤੁਹਾਡੀ ਕਿਸਮਤ ਨਹੀਂ।
ਤੁਹਾਡੀ
ਇੱਕ।
ਸਟਾਰਟ।
ਭਗਤੋ ਪਹਿਲਾਂ ਦੇ ਦਿਓ ਬਾਬੇ ਨੂੰ ਪੁਜਾਰੀ, ਫਿਰ ਬਾਰਾਂ ਚੱਲ ਚੱਲ।
ਸਟਾਰਟ।
ਭਗਤੋ ਪਹਿਲਾਂ ਦੇ ਦਿਓ ਬਾਬੇ ਨੂੰ ਪੁਜਾਰੀ, ਫਿਰ ਕਰ ਲੋ ਬਾਹਰ ਦੀ ਤਿਆਰੀ, ਤੁਹਾਡੀ ਕਿਸ
ਦਸ ਵਾਰ ਤਾਂ
ਤੁਹਾਡੀ ਕਿਸਮਤ ਨਹੀਂ,
ਤੁਹਾਡੀ ਕਿ
ਭਗਤੋ ਪਹਿਲਾਂ ਦੇ ਦਿਓ ਬਾਬੇ ਨੂੰ ਪੁਜਾਰੀ, ਫਿਰ ਕਰ ਲੋ ਬਾਹਰ ਦੀ ਤਿਆਰੀ, ਤੁਹਾਡੀ ਕਿਸਮਤ ਜਾਗੀ ਸਮਝ
ਤੁਹਾਡੀ ਨਹੀਂ ਕਹਿਣਾ।
ਤੁਹਾਡੀ ਫੇਰ ਕਾਤੋਂ ਲੈ ਆਉਣਾ ਤੂੰ?
ਕਿਸਮਤ ਜਾਗੀ ਸਮਝੋ।
ਸਟਾਰਟ।
ਭਗਤੋ ਪਹਿਲਾਂ ਦੇ ਦਿਓ ਬਾਬੇ ਨੂੰ ਪੁਜਾਰੀ, ਫਿਰ ਕਰ ਲੋ ਬਾਹਰ ਦੀ ਤਿਆਰੀ, ਤੁਹਾਡੀ ਕਿਸਮਤ ਜਾਗੀ ਸਮਝੋ।
ਬੰਦ ਕਰ ਵੀਰ।
ਉੱਥੋਂ ਵੀ ਅੜ ਗਿਆ ਦੂਜੇ।
ਸਟਾਰਟ।
ਭਗਤੋ ਪਹਿਲਾਂ ਦੇ ਦਿਓ ਬਾਬੇ ਨੂੰ ਪੁਜਾਰੀ, ਫਿਰ ਦੁਬਾਰਾ ਹੀ ਆਇਆ।
ਚੱਲ।
ਭਗਤੋ ਪਹਿਲਾਂ ਦੇ ਦਿਓ ਬਾਬੇ ਨੂੰ ਪੁਜਾਰੀ, ਦੁਬਾਰਾ ਹੀ ਆਇਆ।
ਫਿਰ ਕਰ ਲਓ ਬਾਹਰ ਦੀ।
ਸਟਾਰਟ।
ਭਗਤੋ ਪਹਿਲਾਂ ਦੇ ਦਿਓ ਬਾਬੇ ਨੂੰ ਪੁਜਾਰੀ, ਫਿਰ ਕਰ ਲੋ ਬਾਹਰ ਦੀ ਤਿਆਰੀ, ਕਿਸਮਤ ਜਾਗੀ ਸਮਝੋ।
ਉਹ ਬੱਚਾ, ਤੁਹਾਡੀਆਂ ਮੁਸੀਬਤਾਂ ਮਾਂ ਨਹੀਂ ਕਹਤਾ, ਰੁਕ ਜਾ।
ਓ ਮਹਾਂ ਦੇ ਹੋਇਆ ਸੀ।
ਕੰਮ ਗਲਤ।
ਉਹ ਨਾਲੇ ਤੂੰ
ਭਗਤੋ ਪਹਿਲਾਂ ਦੋ ਬਾਬੇ ਨੂੰ ਪੁਜਾਰੀ, ਫਿਰ ਕਰ ਲੋ ਬਾਹਰ ਦੀ ਤਿਆਰੀ, ਤੁਹਾਡੀ ਫਿਰ ਪੈ ਚੱਲਿਆ
ਤੁਹਾਡੀ ਨਾ ਨਾ ਪਾ ਕਿਸਮਤ
ਚਲੋ।
ਆ ਕਿਸਮਤ ਜਾਗੀ ਕਹਿਣਾ ਇਹਨਾਂ।
ਜਾਗੀ ਸਮਝ।
ਚੱਲ
ਸਟਾਰਟ।
ਆ ਸਹੀ ਜਾਂਦਾ।
ਚੱਲ ਠੀਕ ਆ, ਚਿਮਟਾ
ਵਾਹ, ਇਹਨੂੰ ਨਾ
ਚੱਲ ਚੱਲ
ਫੜ ਕੇ ਰੱਖ।
ਰੱਖ, ਮੈਂ ਕਿਹਾ ਚੱਲ
ਚੱਲ ਚੱਲ, ਚੁੰਮਟਾ ਫੜਿਆ, ਕਹਿੰਦਾ ਰੱਖ ਲੈ ਫਿਰ।
ਚੱਲ ਠੀਕ ਆ।
ਆਉਣੇ ਕੈਮਰਾ।
ਵਜਾ ਇਹਨਾਂ ਨੂੰ ਆਵਾਜ਼ ਆਣੀ
ਭਗਤੋ ਪਹਿਲਾਂ ਦੇ ਦੋ ਬਾਬੇ ਨੂੰ ਪੁਜਾ।
ਰੁਕ ਜਾ, ਉਧਰ ਵੇਖਣ।
ਇੱਕ ਸਟਾਰਟ।
ਮੇਰਾ ਹੀ ਨਾ।
ਭਗਤਾ ਹੁਣ ਤੁਸੀਂ ਚਿੰਤਾ ਨਾ ਕਰੋ, ਹੁਣ ਤੁਸੀਂ ਕਨੇਡਾ ਵਾਲੇ
ਦੁਬਾਰ ਤੋਂ। ਭਗਤਾ ਕੀ ਸੀ?
ਹੇਕ ਨਹੀਂ ਲਾਉਣੀ।
ਦੁਬਾਰ ਤੋਂ ਕਰ।
ਯਾਰ ਆਪਾਂ ਤੁਸੀਂ ਦੇਖ ਸਕਦੇ ਆਪਾਂ ਨਹਾ ਨੂੰ ਲਿਆ ਆ ਤੇ ਨਹਾ ਕੇ ਆਇਆ ਤੇ ਮੈਨੂੰ ਮਿਲ ਗਏ ਜੇ, ਮੈਂ ਦਰਵਾਜ਼ੇ ਚੋਂ ਬਾਹਰ ਆਇਆ, ਨਾਲੇ ਆਵਾਜ਼ ਦੇਣ ਡਿਆ।
ਰਾਏ ਦੇ ਸਾਲੇ ਦੇ
ਤੇ ਹੁਣ ਮੈਂ ਰੈਡੀ ਹੋਇਆ, ਪਹਿਲਾਂ ਕੱਪੜੇ ਕੁੱਪੜੇ ਧੋਣ ਡਿਆ ਹਾਂ, ਫਿਰ ਨਹਾਉਣ ਡਿਆ ਹਾਂ, ਫਿਰ ਕੰਮ ਕੁਮ ਘਰਾਂ ਦੇ ਕਰਦੇ ਰਹੇ। ਇਦਾਂ ਟਾਈਮ ਹੋਣ ਲੱਗਾ ਤੇ ਤੁਸੀਂ ਮੈਂ ਦੋ ਢਾਈ ਘੰਟੇ ਲੱਗ ਗਏ ਕਿ ਕੱਪੜੇ ਵੀ ਧੋਤੇ, ਫਿਰ ਨਹਾਤਾ ਵੀ, ਫਿਰ ਕੋਈ ਸਮਾਨ ਸਮੂਨ ਸੈੱਟ ਕਰਨਾ, ਲੀੜੇ ਲੂੜੇ ਤੈਅ ਵੀ ਕੀਤੇ।
ਕਿੱਲ ਕੱਢ ਜਾਂਦਾ ਕਾਲ।
ਤੇ ਹੁਣ ਆਪਾਂ ਹੋ ਚੁੱਕੇ ਹਾਂ ਫ੍ਰੀ, ਠੀਕ ਆ। ਤੇ ਹੁਣ
ਬਾਬੇ ਬਣੇ ਹਾਂ, ਪਰ ਹੁਣ ਇਨਸਾਨ ਫਿਰ ਬ- ਇਨਸਾਨ ਹੀ ਉਹ ਵੀ ਹੁੰਦੇ ਆ, ਚਲੋ ਮਤਲਬ ਆਪਾਂ ਫਿਰ ਆਪਣੇ ਅਸਲੀ ਰੂਪ ਚ ਆ ਗਏ ਆ।
ਅਸਲੀ ਰੂਹ ਚ ਆ ਗਏ, ਜਿੱਦਾਂ ਸ਼ਕਤੀ ਨਾਲ ਪਹਿਲਾਂ ਹੋਰ ਕੁੱਖ ਬਣ ਗਏ, ਹੁਣ ਹੁਣ ਫੇਰ ਇਨਸਾਨ ਬਣ ਗਏ ਆ।
ਸ਼ਕਤੀਆਂ ਸਾਰੀਆਂ ਛੱਡ ਆਏ ਘਰਾਟਾਂ ਦੇ ਹੀ।
ਆਹ ਤੇ ਕਿਹੜੇ ਕਿਹੜਾ ਕਿੰਨ ਕਰਕੇ
ਚੈੱਕ ਕਰੋ,
ਅੱਜ ਬਾਬਿਆਂ ਦੀ ਗੇਮ ਪਈ।
ਤੁਹਾਡੀ ਪਾਤੀ ਗੇਮ ਤਗੜੀ।
ਕਿੱਥੇ ਆ?
ਲੈ ਕਿੱਥੇ ਹੁਣੇ ਬਣ ਕੇ ਆ ਗਈ ਹੈ।
ਇਹ ਬਣਾ ਕੇ ਸਾਰਾ ਕਰਕੇ ਰੈਡੀ ਰਵਾਂਗੇ ਨਾ ਚੀਜ਼।
ਉਹ ਜਾਓਗਾ ਟੁਕੜੇ ਬੋਤਲ ਨਾਲ ਰੌਲਾ ਪਈ ਜਾਂਦੇ ਨੇ।
ਲੈ
ਉੱਤੇ ਗਰਮ ਜਾਂਗੇ ਫਿਰ।
ਉਹ ਕਾਲੇ ਮੈਂ ਮੁੜ ਕੇ ਮੈਨੂੰ ਚੇਤਾ ਆਇਆ ਓਏ, ਆਪ ਨੂੰ ਕਾਲਾ ਪ- ਕਾਲਾ ਚਾਦਰ ਕੁੜਤਾ ਹੈਗਾ ਸੀ।
ਸਾਰਾ ਕੋਣ ਸਰ ਗਿਆ ਇਹ ਤਾਂ
ਮਰ ਗਿਆ ਹੁਣ ਬਣਾ ਪਾਤੀ ਗੇਮ।
ਕੋਨੀ ਗਾਂ ਸਹੀ,
ਉਹ ਮੁੜ ਕੇ ਮੈਨੂੰ ਚੇਤਾ ਨਹੀਂ ਪਿਆ, ਮੈਂ ਚਾਦਰ ਕੁੜਤਾ ਕਾਲਾ ਮੈਂ ਨਾਤਾ ਨਾ ਉਹ ਨਹੀਂ ਹੈਗਾ ਵਾ ਉਹ ਤਾਂ ਮੈਂ ਪਜਾਮਾ ਕੁੜਤਾ ਨਹੀਂ
ਗਾਂ ਸਹੀ।
ਉੱਥੇ ਉੱਥੇ ਤੇ ਅਮਲੀ ਬਾਬਾ ਸਮਝੀ ਜਾਂਦੇ, ਸੱਚੀ ਮੱਥੇ ਟੇਕੀ ਜਾਂਦੇ। ਉਹ ਮਾਂ ਭਰਾ ਵੀਡੀਓ ਕਾਂਡ, ਸੱਚੀ ਬਾਬਾ ਨਹੀਂ ਆ।
ਆਹੋ ਸੱਚੀ
ਆਹੋ
ਕਿਆ ਕਿਆ ਕੇਸ ਕਿਉਂ
ਆ
ਬਾਬਾ ਨਹੀਂ ਆ।
ਲੈਣੇ ਆ?
ਆ ਬਕਵਾਲ ਖਲਾ ਰਹੇ ਇਹਨਾਂ ਨੂੰ ਤੂੰ ਤਾਂ ਪਰਨਾ ਲੈ।
ਆ ਸਹਿਆ ਹੀ ਨਹੀਂ ਮਾਣ, ਬਾਬਾ ਜੀ ਮੇਰਾ ਕਾਲਾ ਪੀੜੀਆਂ ਨਹੀਂ ਹਟਦਾ।
ਆਹੋ
ਆਹੋ।
ਉਹ ਮੈਂ ਭਰਾਵਾ ਤੇ ਐਕਟਰ ਆ,
ਕਹਿੰਦਾ ਬਾਬਾ ਜੀ ਮੇਰਾ ਕਾਲਾ ਪੀਲੀਆ ਨਹੀਂ ਹਟਦਾ ਹੈ।
ਉਹਦੇ ਫਰਿਆਦਾਂ ਲੈ ਲੈ ਕੇ ਤੁਰੇ ਆਉਣ ਡਿਆ ਸੀ।
ਕਹਿੰਦਾ ਹੁਣ ਕਾਲਾ ਪੀਲੀਆ ਤੇਰਾ ਕਿੱਥੋਂ ਹਟਾ ਦਈਏ ਅਸੀਂ?
ਉਹ ਤੇਰਾ ਭਲਾ ਜੇ ਪੈਰੀ ਪੈ ਗਿਆ ਈ। ਪਿਆਰ ਜੋੜਾ ਸਿਰੇ ਹੋਣਾ ਦਾ ਤੇ ਉਹ ਤੇਰਾ।
ਕੁੱਟ ਖਾਣੀ ਆ, ਫੜਦਾ ਫੜਦਾ।
ਕੁੱਟ ਖਾਣੀ ਆ।
ਤੂੰ ਨਾ ਸੁਧਰੀ ਆ, ਆ ਚੋਰੀਆਂ ਕਰਨੇ ਲੱਗ ਗਿਆ।
ਨਹੀਂ ਯਾਰ, ਸੇਰੇ ਨਾਲ ਪਿਆਰ ਹੈਗਾ ਵੈਸੇ ਹੈਂ।
ਫੜਦਾ ਪੁੱਤ, ਫੜਦਾ।
ਹਾਂਜੀ, ਅੱਜ ਦਾ ਵਲੌਗ ਆਪਣਾ ਇੱਥੇ ਖਤਮ ਕੀਤਾ ਜਾਂਦਾ। ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਦਿਨ ਦੇ ਵਿੱਚ। ਤੇ ਤੁਸੀਂ ਜਿਵੇਂ ਅੱਜ ਦੇਖੀ ਵੀਡੀਓ ਸਾਡੀ ਬਣੀ ਆ ਬਾਬੇ ਦੇ ਟੌਪਿਕ ਤੇ, ਤੇ ਜਿਵੇਂ ਤੁਹਾਨੂੰ ਪਤਾ ਹੈ ਤੇ ਮੈਂ ਬਣਿਆ ਹਾਂ ਬਾਬੇ ਦਾ ਚੇਲਾ ਤੇ ਇੰਦਰ ਬਣਿਆ ਸੀ ਬਾਬਾ। ਤੇ ਚੱਕਰ ਇਹ ਪਿਆ ਵੀ ਮਤਲਬ ਪਹਿਲੀ ਵਾਰੀ ਬਣਾਈ ਵੀਡੀਓ, ਵੀ ਬਾਬਾ ਪਹਿਲੀ ਵਾਰੀ ਬਣਿਆ ਤੇ ਮੈਂ ਵੀ ਬਾਬੇ ਦਾ ਚੇਲਾ ਪਹਿਲੀ ਵਾਰੀ ਬਣਿਆ ਆ, ਠੀਕ ਆ। ਇਹ ਟੌਪਿਕ ਤੇ ਸਾਡੀ ਵੀਡੀਓ ਬਣੀ ਵੀ ਨਹੀਂ ਪਹਿਲਾਂ, ਠੀਕ ਆ, ਤੇ ਬਣੀ ਆ ਤੇ ਇਹੋ ਵਾਰੀ ਬਣੀ ਆ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਬਾਕੀ ਕਮੈਂਟ ਦੇ ਵਿੱਚ ਦੱਸਿਓ, ਆਈਡੀ ਮੈਂ ਮੈਂਸ਼ਨ ਕਰ ਦੂੰਗਾ ਥੱਲੇ, ਠੀਕ ਆ। ਤੇ ਉੱਤੇ ਪੂਰੀ ਫੁੱਲ ਪੇਜ ਤੇ ਆ ਗਈ ਵੀਡੀਓ, ਤੇ ਤੁਹਾਨੂੰ ਆਪਾਂ ਰੀਅਲ ਸੂਟ ਵਿਖਾਇਆ ਕਿੱਦਾਂ ਕਿੱਦਾਂ ਕੀਤਾ ਹੈ, ਠੀਕ ਆ। ਤੇ ਬਾਕੀ ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰਦਾ, ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਤੇ ਬਾਏ ਬਾਏ ਤੇ ਬਾਏ ਬਾਏ।